ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕੋਲ ਦੇ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਭਾਈ, ਉੱਠ ਖੜੇ ਸਵੇਰੇ ਸਵੇਰੇ 9 ਵਜਣ ਤੋਂ ਪਹਿਲਾਂ। ਐ ਟੀ ਆਈ ਹੋਈ ਹੈ, ਚਾਹ ਪੀ ਜਾਂਦੇ ਆ, ਮਾੜਾ ਮੋਟਾ ਫੋਨ ਦੇਖੀ ਜਾਂਦੇ ਆ। ਤੇ ਮੈਂ ਕਿਹਾ ਉਦੋਂ ਪਹਿਲਾਂ ਆਪਾਂ ਉੱਠ ਕੇ ਬਾਹਰ ਚੱਲੀਏ। ਬਾਹਰ ਚੱਲ ਕੇ ਦੇਖੀਏ, ਆਪਣਾ ਇੱਕ ਬੱਚਾ ਬਾਹਰ ਸੀਗਾ ਜਿਹੜਾ ਹਨਾ ਰਾਤ, ਉਹਦਾ ਕੀ ਸੀਨ ਆ, ਕਿਤੇ ਐਵੇਂ ਹੋਣਾ ਖੁੱਡੇ ਖੱਡੇ ਤੋਂ ਉਤਰ ਗਿਆ ਤੇ ਬਿੱਲੀ ਲੈ ਗਈ ਚੱਕ ਕੇ। ਹਾਏ ਓਏ ਬਾਬਾ, ਓਏ ਆ ਕਿਹੜੀ ਗੰਦੀ ਜਿਹੀ ਬੈਠੀ ਐ ਫੇਰ ਹਨਾ। ਕਮਾਲ ਹੋ ਗਈ, ਆਪਾਂ ਬੱਚਾ ਭਾਲੀ ਜਾਂਦੇ ਆ ਤੇ ਇਹ ਤਾਂ ਦੂਜੀ ਆ ਗਈ ਆਪਣੀ, ਜਿਹੜੀ ਫੜੀ ਕਬੂਤਰੀ ਛੱਡੀ ਸੀ ਨਾ। ਕਮਾਲ ਹੈ, ਇਹਨੂੰ ਵੀ ਘਰ ਦਿਸ ਗਿਆ। ਬੱਚਾ ਤਾਂ ਤਾਂ ਟੈਂਕੀ ਤੇ ਬਹਿੰਦਾ ਹੁੰਦਾ ਹੈ। ਤਾਂ ਹੀ ਤੁਹਾਨੂੰ ਕਿਹਾ ਸੀ ਮੈਂ, ਬੱਚਾ ਤਾਂ ਹੀ ਨਹੀਂ ਉਤਰਿਆ ਹੋਣਾ। ਮੈਂ ਕਿਹਾ ਰਾਤ ਇਹ ਨਾਲ ਨੂਲ ਬੈਠੇ ਹੋਏ ਉਹਦੇ ਜਾਂ ਤਾਂ। ਹਾਂ, ਬੱਚਾ ਵੀ ਉਹ ਦੇਖੋ ਲੈ ਕਿਵੇਂ ਬੈਠੇ, ਦੇਖੋ ਪੋਜ਼ 'ਚ। ਆਹ ਬੈਠੇ ਦੋਵੇਂ। ਚਲੋ ਕੋਈ ਗੱਲ ਨਹੀਂ, ਓਕੇ ਰਿਪੋਰਟਾਂ। ਉਹਨੇ ਇੱਧਰ ਲਾਈਟਾਂ ਲੂਟਾਂ ਕਰ ਦਈਏ ਬੰਦ, ਆਪਾਂ ਖੋਲ ਕੇ ਬੈਠ। ਖੜ ਜਾ। ਨਾ ਪੁੱਤ ਨਾ, ਲਾਈਟਾਂ ਲੂਟਾਂ ਕਰਤੇ ਕਰਾਂ ਬੰਦ ਸਾਰੀਆਂ। ਤੇ ਕਬੂਤਰ ਵੀ ਸਵੇਰੇ ਸਵੇਰੇ ਦੇਖੋ ਕੀ ਸੀਨ ਹੈ, ਸੁਣਿਓ ਇਹਨਾਂ ਦੀਆਂ ਆਵਾਜ਼ਾਂ। ਪੜਾਕੇ ਪਏ ਪੈਂਦਾ ਖੁੱਡਿਆਂ ਦਾ, ਕੋਈ ਠੱਪ ਠੱਪ ਕਰੀ ਜਾਂਦਾ, ਕੋਈ ਗੁੜਕੀ ਜਾਂਦਾ, ਇੱਧਰ ਬੱਚੇ ਚੀਂ ਚੀਂ ਕਰੀ ਜਾਂਦੇ ਆ। ਸਿਰਾ ਮਾਹੌਲ ਆ, ਸਵੇਰੇ ਸਵੇਰੇ ਉੱਠ ਕੇ ਇਹਨੂੰ ਮੱਥੇ ਲਾਉਣਾ, ਕਿਆ ਬਾਤਾਂ ਨੇ। ਮੱਥੇ ਕੀ ਲਾਉਣਾ, ਇੱਥੇ ਅੰਦਰ ਪਏ ਨੂੰ ਵੀ ਸੁਣੀ ਅੰਦਰ ਦੀਆਂ ਆਵਾਜ਼ਾਂ। ਉਹ ਬੈਠਕ ਵਾਲਿਆਂ ਦੀ ਸਭ ਤੋਂ ਵੱਧ ਆਵਾਜ਼ ਸੁਣਦੀ ਹੈ, ਉੜਦੇ ਆ ਨਾ, ਠੱਪੇ ਮਾਰਦੇ ਆ, ਗੁੜਕਦੇ ਆ, ਤਾਂ ਐਂ ਲੱਗਦਾ ਭਾਵੇਂ ਨੇ ਬਾਹਰ ਹੀ ਨਿਕਲ ਗਏ ਬੈਠਕ ਚੋਂ ਜਿਵੇਂ। ਚਲੋ ਕਹਿੰਦਾ ਗੇਟ ਲਈਏ ਭੇੜ, ਹਜੇ ਆਪਣਾ ਟਾਈਮ ਨਹੀਂ ਹੋਇਆ, ਦਿਨ ਧੁੰਦ ਨਹੀਂ ਖੁੱਲਿਆ ਹਜੇ, ਧੁੰਦ ਧੰਦ ਨਹੀਂ ਚੱਕੀ ਗਈ, ਮਾੜਾ ਮੋਟਾ ਦਿਨ ਸਾਫ਼ ਹੋਊਗਾ ਤਾਂ ਬੱਚੇ ਉਡਾਵਾਂਗੇ ਤੇ ਨਹੀਂ ਬੱਚੇ ਨਹੀਂ ਉਡਾਉਂਦੇ, ਸਿੱਧਾ ਹੀ ਹਿਸਾਬ ਆ ਬਈ ਹਨਾ, ਨਹੀਂ ਨਵੇਂ ਨਵੇਂ ਬੱਚੇ ਬਾਹਰ ਕੱਢ ਲਿਆ ਕਰਾਂਗੇ ਬਸ। ਚਲੋ ਭਾਈ ਉੱਠੀਏ ਹੁਣ, ਬਹੁਤ ਟਾਈਮ ਹੋ ਗਿਆ, 11 ਵੱਜ ਗਏ, ਠੀਕ ਹੈ, ਤੇ ਦਿਨ ਨਹੀਂ ਬਣਿਆ, ਹੁਣ ਬਣਦੇ ਵੀ ਨਹੀਂ ਮੇਰੇ ਹਿਸਾਬ ਨਾਲ ਤਾਂ ਦਿਨ। ਲੈ ਉਹਦੇ ਇਕੱਠੇ ਹੋਏ ਬੈਠਾ, ਮੈਨੂੰ ਪਤਾ ਇਹਨਾਂ ਨੇ ਗੰਦਾਂ ਨੇ ਗੰਦ ਪਾਉਣਾ ਨੇ। ਹੁਣ ਕਬੂਤਰੀ ਵੀ ਕੋਲੇ ਆ ਕੇ ਬਹਿ ਗਈ ਬੱਚੇ ਦੇ। ਚੱਲ ਕੋਈ ਗੱਲ ਨਹੀਂ, ਤਾਂ ਹੀ ਤਾਂ ਸੀਗਾ ਜਿਹਾ ਬਣਾਈ ਬੈਠੇ ਆਪਦਾ ਦੋਵੇਂ ਰਲ ਮਿਲ ਕੇ ਵਧੀਆ। ਤੇ ਉੱਥੇ ਤਾਂ ਨਹੀਂ ਯਾਰ ਬਿੱਲੀ ਜਾਂਦੀ, ਭੈਣ ਨੀ ਬਿੱਲੀ ਇੱਥੋਂ ਤੱਕ ਮਾਰ ਕਰਦੀ ਆ ਬਾਉਂਡਰੀ ਵਾਲ ਜੇ ਜਿਹੜੇ ਆ ਨੀਵੇਂ ਕੋਠਿਆਂ ਦੇ, ਤਾਂ ਤੱਕ ਤਾਂ ਆਪਸ਼ਨ ਹੀ ਨਹੀਂ ਰਹਿੰਦੀ ਫਿਰ, ਨਾ ਕੋਠਿਆਂ ਤੇ ਚੜ੍ਹਦੀ ਆ ਬਿੱਲੀ, ਨਾ ਚਵਾਰੇ ਤੇ ਛੇਤੀ ਕਿਤੇ ਚੜ੍ਹਿਆ ਜਾਂਦਾ, ਜਿਵੇਂ ਆਹ ਚਵਾਰਾ ਹੋਇਆ ਨਾ ਇੱਥੇ ਬਿੱਲੀ ਤੋਂ ਚੜ੍ਹਿਆ ਜਾਂਦਾ ਨਾ। ਤੇ ਚਲੋ ਛੱਡੋ ਯਾਰ, ਉਹ ਇੱਕ ਬੱਚਾ ਲੈ ਗਈ ਯਾਰ, ਮਾੜਾ ਹੋਇਆ ਉਹਦਾ ਹਨਾ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ ਤੇ ਰੋਟੀ ਪਾਣੀ ਖਾ ਜਾਂਦਾ ਬਰੋ, ਠੀਕ ਹੈ। ਤੇ ਹੁਣ ਪਹਿਲੇ ਨੰਬਰ ਤੇ ਆਪਾਂ ਤਾਂ ਪਾਉਣੇ ਆ ਦਾਣੇ ਕਬੂਤਰਾਂ ਨੂੰ, ਠੀਕ ਆ, ਵੱਡਿਆਂ ਨੂੰ। ਸਭ ਤੋਂ ਪਹਿਲਾਂ ਤਾਂ ਇੱਧਰ ਆਪਾਂ ਵੱਡੇ ਕਬੂਤਰਾਂ ਨੂੰ ਦਾਣੇ ਰੱਖੇ ਗਏ ਆਂਦਾ ਵਾ, ਖੜ ਜਾਓ, ਬਾਹਰ ਨਾ ਆ ਜਾਓ ਬੱਚਿਆਂ ਵਾਲਿਆਂ ਨੂੰ। ਆਇਓ, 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 ਆਇਓ ਪੁੱਤ। ਸੁਬਾਹ ਦੇ ਟਾਈਮ ਦੇ ਦਾਣੇ ਇਹਨਾਂ ਨੂੰ ਰੱਖ ਕੇ ਇੱਧਰ ਆਪਾਂ ਦੂਜੇ ਖੁੱਡੇ 'ਚ ਭਾਈ, ਖੜ ਜਾਓ।
ਆਇਓ, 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 ਆਇਓ ਪੁੱਤ। ਅੰਦਰਲੀ ਜੋੜੀ ਨੂੰ ਵੀ ਪਾ ਹੀ ਦਈਏ ਟਾਈਮ ਨਾਲ ਹੀ, ਤੇ ਇੱਧਰ ਇਹਨਾਂ ਨੂੰ ਵੀ ਰੱਖ ਦਈਏ ਸਪੈਸ਼ਲ ਖੁਰਾਕ। ਮਾਰ ਲਓ ਨਿਗਾਹ, ਠੀਕ ਹੈ। ਅਲਸੀ ਉਲਸੀ ਐਡ ਕਰਤੀ ਵੱਡੇ ਕਬੂਤਰਾਂ, ਮੈਂ ਕਿਹਾ ਚੰਗੀ ਇਹਨਾਂ ਵਾਸਤੇ ਤਾਂ ਜਿੰਨੀ ਖੁਰਾਕਾਂ ਪਾ ਦਈਏ ਇਹਨਾਂ ਨੂੰ। ਇੱਧਰ ਆ ਗਏ ਬੈਠਕ ਵਾਲੇ ਪਾਸੇ, ਇੱਧਰ ਵੀ ਪਾ ਦਈਏ ਇੱਕ ਕੌਲੀ ਇਹਨਾਂ ਨੂੰ, ਸੁਬਾਹ ਦੇ ਟਾਈਮ ਇੱਕ, ਸ਼ਾਮ ਨੂੰ ਦੋ। ਆਇਓ, ਆਇਓ, ਆਇਓ ਪੁੱਤ। ਹਾਂਜੀ, ਲੈ ਕੇ ਬਾਬਿਆਂ ਦਾ ਨਾਂ ਤੇ ਕੱਢਦੇ ਆ ਕੁਛ ਕੁ ਬੱਚੇ ਬਾਹਰ। ਛਤਰੀਆਂ ਛੁਤਰੀਆਂ ਕਰਤੀਆਂ ਸੈੱਟ ਵੈਟ। ਤੇ ਮੌਸਮ ਤੁਹਾਨੂੰ ਪਤਾ ਹੀ ਹੈ ਹਨਾ ਕਿਹੋ ਜਿਹਾ, ਵਿੱਚ ਦੀ ਮਾੜੀ ਮੋਟੀ ਧੁੱਪ ਜਿਹੀ ਲੱਗਦੀ ਹੈ 10 ਕੁ ਪਰਸੈਂਟ ਫਿਰ, ਪਰ ਧੂੰਆਂ ਜਿਹਾ ਹੋ ਜਾਂਦਾ ਉਹ ਵੀ ਸਿਸਟਮ ਨਾ। ਬੱਚੇ ਆਪਾਂ ਉਹੋ ਜਿਹੇ ਕੱਢਾਂਗੇ ਯਾਰ ਬ్రో, ਛੋਟੇ, ਕਹਿਣ ਦਾ ਭਾਵ ਮਿੰਨੀ ਪੀਸ ਜਿਵੇਂ। ਲੈ ਹੁਣ ਤਾਂ ਇਹੀ ਨਹੀਂ ਡਾਹ ਦਿੰਦੇ। ਜਿਵੇਂ ਇੱਕ ਇਹ ਹੋ ਗਿਆ ਹਰੇ ਗੁਲਾਬੀ ਟੂਸੇ ਵਾਲਾ, ਠੀਕ ਹੈ, ਇਹਨੂੰ ਛੱਡਤਾ ਨੰਬਰ 1 ਤੇ। ਉਸ ਤੋਂ ਬਾਅਦ ਹੁਣ ਤੂੰ ਬੜਾ ਵੱਡਾ ਹੋਇਆ ਹੈ। ਲੈ, ਇੱਕ ਦਿਨ ਫੜੇ ਨਹੀਂ ਤਾਂ ਡਾਹ ਹੀ ਨਹੀਂ ਦਿੰਦੇ ਹੁਣ, ਕਮਾਲ ਹੈ। ਚੱਲ ਕੋਈ ਨਾ। ਇੱਕ ਟੂਸੇ ਡੰਡੇ ਵਾਲੀ ਹੋ ਗਈ, ਠੀਕ ਹੈ ਕਿ ਨਹੀਂ? ਨਵੀਂ, ਪੁਰਾਣੀ ਵੱਡੀ, ਨਵੀਂ ਨੂੰ ਤਾਂ ਬਿੱਲੀ ਖਾ ਗਈ ਬਈ, ਤੁਹਾਨੂੰ ਪਤਾ ਹੀ ਹੈ ਨਾ, ਉਹਦੀ ਭੈਣ ਹੈ। ਉਸ ਤੋਂ ਬਾਅਦ ਹੋ ਗਿਆ ਇਹਨਾਂ ਦਾ ਹੀ ਹੋ ਗਿਆ, ਆਹ ਪੂੰਝੇ ਟੂਸੇ ਵਾਲਾ ਵੀ ਇਹਨਾਂ ਦਾ ਹੀ ਆ। ਇਹਨੂੰ ਕੱਢ ਦਈਏ। ਵਾਹਿਗੁਰੂ। ਇੰਨੇ ਕੁ ਬੱਚੇ ਬੈਠੇ ਰਹਿ ਗਏ ਖੁੱਡੇ 'ਚ ਵੀ, ਠੀਕ ਹੈ। ਹਰੀ ਟੌਰੀ ਹਰੇ ਟੂਸੇ, ਹਰੀ ਬਿੱਠ ਗੁਲਾਬੀ ਕਾਂਤਰਾਂ, ਰੱਤੀ ਗੁਲਾਬੀ ਟੂਸੇ ਦੋਵੇਂ, ਹਰੀ ਟੌਰੀ ਹਰੀ ਟੂਸਾ, ਹਰੀ ਟੌਰੀ ਹਰਾ ਟੂਸਾ ਤੇ ਇੱਕ ਨਵਾਂ ਬੱਚਾ ਸੱਜੀ ਗੁਲਾਬੀ ਬਗਲ ਲਾਲ ਚੀਨਾ, ਜਿਹੜਾ ਉਦਣ ਵਾਹਵਾ ਉੱਡ ਕੇ ਆਇਆ ਹਨਾ। ਤੇ ਬਾਹਰ ਕੱਢ ਤੇ ਇਹਨਾਂ ਦੇ ਜੋਟੀਦਾਰ, ਜਿਵੇਂ ਰੱਤੀ ਦਾ ਭਰਾ ਕੱਢਤਾ ਹਰੀ ਬਗਲ ਵਾਲਾ, ਤੇ ਇੱਕ ਕਾਲਾ ਚੀਨਾ, ਇੱਕ ਲਾਲ ਚੀਨਾ ਕੱਢਤਾ ਦੋਵੇਂ ਭਰਾ, ਇੱਕ ਹਰੇ ਗੁਲਾਬੀ ਟੂਸੇ ਵਾਲਾ ਕੱਢਤਾ, ਇੱਕ ਫੂੰਜਾ ਬਗਲ ਕੱਢਤਾ, ਠੀਕ ਆ। ਇਹ ਹੋ ਗਏ ਤੇ ਇੱਧਰ ਆਹ ਹੋ ਗਏ ਦੋਵੇਂ ਢਿੱਡ ਟੂਸਿਆਂ ਵਾਲੇ ਤੇ ਦੋਵੇਂ ਹਰੀਆਂ ਗੁਲਾਬੀ ਕਾਂਤਰਾਂ ਵਾਲੇ, ਇੱਕ ਦੀਆਂ ਹਰੀਆਂ ਕਾਂਤਰਾਂ ਗੁਲਾਬੀ ਕਾਂਤਰਾਂ ਤੇ ਇੱਕ ਕੱਲੀ ਗੁਲਾਬੀ ਟੌਰੀ। ਤੇ ਬਸ ਉਹੋ ਜਿਹੇ ਬੱਚੇ ਕੱਢੇ ਜਿਹੜੇ ਘੱਟ ਉੱਡਦੇ ਆ, ਠੀਕ ਆ, ਛੋਟੇ ਬੱਚੇ, ਮਤਲਬ ਹੈ ਤਾਂ ਵੱਡੇ ਪਰ ਜਿਹੜੇ ਘੱਟ ਉੱਡਦੇ ਆ ਉਹ ਵਾਲੇ, ਠੀਕ ਆ ਕਿ ਨਹੀਂ? ਬਸ ਇਹੀ ਬੱਚੇ ਕੱਢੇ ਆ ਤੇ ਰੱਖਦੇ ਆ ਨਿਗਾਹ। ਇੱਕ ਉੱਡਿਆ ਫਿਰਦਾ ਜਿਵੇਂ ਢਿੱਡ ਟੂਸੇ ਵਾਲਾ। ਮੌਸਮ ਤੁਹਾਡੇ ਸਾਹਮਣੇ ਆ ਬਾਕੀ ਹੈ ਨਾ, ਕੀ ਹਿਸਾਬ ਕਿਤਾਬ ਆ ਮੌਸਮ ਦਾ। ਦੋ ਬੱਚੇ ਉੱਡ ਗਏ ਆਪੇ ਬੈਠੇ ਬੈਠੇ। ਬਸ ਐਂ ਕਰਕੇ ਹੋ ਜਾਣਾ ਇਹਨਾਂ ਨੇ ਹੌਲੀ ਹੌਲੀ ਪੱਕਾ ਹਨਾ। ਪੱਕੇ ਤਾਂ ਹੈਗੇ ਹੀ ਆ ਯਾਰ, ਆਪਾਂ ਨੂੰ ਐਂ ਥੋੜ੍ਹਾ ਜਿਹਾ ਨਾ ਪੱਲੇ ਪੁੱਲੇ ਜਿਹੇ ਬਣ ਜਾਣਗੇ ਉੱਡ ਕੇ। ਫੂੰਜੇ ਬਗਲ ਵਾਲਾ ਤੇ ਕੱਲੀ ਹਰੀ ਬਗਲ ਵਾਲਾ। ਰੱਖਿਆ ਰਿਪੋਰਟਾਂ। ਬਸ ਐਂ ਹੌਲੀ ਹੌਲੀ ਉੱਡ ਉੱਡ ਬੈਠੀ ਜਾਣਾ ਆਪੇ ਇਹਨਾਂ ਨੇ। ਤੇ ਆਥਣ ਨੂੰ ਬਸ ਇਹਨਾਂ ਨੂੰ ਅੰਦਰ ਕਰ ਦਿਆਂਗੇ ਆਪਾਂ। ਹੁਣ ਆ ਮਗਰਲਿਆਂ ਦੇ, ਇਹਨਾਂ ਦੀ ਵੀ ਅੱਛ ਵੀ ਲੱਗੂਗੀ ਦੇਖ ਕੇ ਵੀ ਉਹ ਉੱਡ ਗਏ ਤੇ ਅਸੀਂ ਵੀ ਉੱਡ ਗਏ। ਹਾਂਜੀ ਮੇਰੇ ਵੀਰੋ, ਤੇ ਦਿਨਾਂ ਨੂੰ ਦੇਖਦੇ ਹੋਏ ਬਈ ਹਨਾ, ਇਹ ਬੱਚਿਆਂ ਦਾ ਵੀ ਬਸ ਫਿਰ ਅੱਜ ਲਾਸਟ ਦਿਨ ਹੀ ਆ। ਜਿਸ ਹਿਸਾਬ ਦਾ ਵੈਦਰ ਹੋਇਆ ਪਿਆ, ਬਹੁਤ ਆ ਯਾਰ, ਇੱਕ ਇੱਕ ਦੋ ਦੋ ਉਡਾਈਆਂ ਉੱਡਿਆ ਏ ਜਿਹੜੇ, ਸਭ ਨੂੰ ਪਤਾ ਇਹਨਾਂ ਨੂੰ ਘਰ ਦਾ ਸਾਡਾ ਵੀ ਘਰ ਕਿੱਥੇ ਆ, ਠੀਕ ਹੈ ਕਿ ਨਹੀਂ? ਬਾਕੀ ਕੋਈ ਸੀਨ ਨਹੀਂ ਇਹੋ ਜਿਹਾ, ਆਪਾਂ ਇਹਦੇ ਜਾਲ ਜੂਲ ਚ ਕੱਢ ਲਿਆ ਕਰਾਂਗੇ ਆਪਾਂ ਸਿਆਲਾਂ ਚ ਹਨਾ, ਤੇ ਇਹਦੇ ਨਾਲ ਘਰ ਘੁਰ ਦੇਖਦੇ ਰਿਹਾ ਕਰਨਗੇ ਮਾੜਾ ਮੋਟਾ, ਜਾਂ ਪਿੰਜਰਿਆਂ ਪੁੰਜਰਿਆਂ 'ਚ ਪਾ ਦਿਆ ਕਰਾਂਗੇ। ਬਾਕੀ ਐਡਾ ਕੋਈ ਚੱਕਰ ਨਹੀਂ, ਜਾਨਵਰ ਬਹੁਤ ਸਿਆਣਾ ਹੁੰਦਾ। ਇਹ ਇੱਕ ਉਡਾਈ ਉੱਡਿਆ ਵੇ ਨਾ ਕਬੂਤਰ, ਜਿੱਥੇ ਇੱਕ ਉਡਾਈ ਉੱਡਿਆ ਵੇ, ਉਹ ਪੱਕਾ ਹੀ ਆ, ਭਾਵੇਂ 10 ਸਾਲਾਂ ਬਾਅਦ ਕੱਢ ਲਓ, ਘਰ ਨਹੀਂ ਭੁੱਲਦਾ ਆਪਦਾ ਹਨਾ। ਚੱਲ ਥੋੜ੍ਹੇ ਜਿਹੇ ਬੱਚੇ ਆ, ਬੱਚਿਆਂ ਦਾ ਥੋੜ੍ਹਾ ਜਿਹਾ ਆਪਾਂ ਨੂੰ ਡਾਊਟ ਹੁੰਦਾ ਯਾਰ ਵੀ ਬੱਚੇ ਹਨਾ, ਨਿਆਣੀ ਮੱਤ ਹੁੰਦੀ, ਨਹੀਂ ਪਤਾ ਹੁੰਦਾ, ਛੋਟੇ ਆ ਹਜੇ, ਵਿੱਚੋਂ ਤਾਂ ਇਹੋ ਜਿਹੇ ਬੱਚੇ ਜਿਹਨਾਂ ਨੇ ਕਲੀ ਵੀ ਨਹੀਂ ਝਾੜੀ ਇਹਨਾਂ ਚੋਂ, ਤਾਂ ਕਰਕੇ। ਤੇ ਬਾਕੀ ਕੋਈ ਸੀਨ ਨਹੀਂ ਫਿਰ ਯਾਰ, ਗਵਾਉਣ ਨਾਲੋਂ ਚੰਗਾ ਹੈ ਆਪਦੇ ਖੁੱਡੇ ਤਾਂ ਹੋਣਗੇ ਨਾ ਇਹ, ਐਵੇਂ ਹੁਣ ਆਪਾਂ ਐਵੇਂ ਧੁੰਦ 'ਚ ਕੱਢ ਕੇ ਛੱਡ ਦਿਆਂਗੇ। ਇੱਕ ਗੱਲ ਹੋਰ ਸੱਚ, ਤੇ ਕਈ ਭਰਾ ਮੰਨ ਕੇ ਚੱਲੋ ਕਹਿੰਦੇ ਆ ਵੀ ਬਈ ਮਹੀਨਾ ਉਡਾਉਣੇ ਜ਼ਰੂਰੀ ਆ ਬੱਚੇ। ਮੈਂ ਦੱਸ ਦਿੰਦਾ ਕੀ ਚੱਕਰ ਹੈ। ਖਿਡਾਰੀਆਂ ਦੀਆਂ ਇੰਟਰਵਿਊਆਂ ਹੁੰਦੀਆਂ, ਵੱਡੇ ਖਿਡਾਰੀ ਆ, ਚੰਗੇ ਖਿਡਾਰੀ ਆ, ਸੀਨੀਅਰ ਖਿਡਾਰੀ ਆ, ਠੀਕ ਹੈ ਕਿ ਨਹੀਂ? ਉਹਨਾਂ ਦੀਆਂ ਇੰਟਰਵਿਊਆਂ ਦੇਖ ਕੇ ਐਂ ਤਾਂ ਕਹਿ ਦਿੰਦੇ ਆ ਵੀ ਮਹੀਨਾ ਉਡਾਉਣਾ ਜ਼ਰੂਰੀ ਹੈ। ਉਹ ਜਿਹੜੇ ਇੰਟਰਵਿਊਆਂ 'ਚ ਖਿਡਾਰੀ ਦੱਸਦੇ ਆ, ਉਹਨਾਂ ਨੂੰ ਇੱਕ ਬੇਨਤੀ ਆ ਹਨਾ ਵੀ ਮੰਨ ਕੇ ਚੱਲੋ ਜਦੋਂ ਪਹਿਲੀ ਗੱਲ ਤੁਸੀਂ ਦੱਸਣ ਲੱਗੇ ਹੋ, ਹੁਣ ਨਵੇਂ ਬੰਦੇ ਆ, ਨਵੇਂ ਖਿਡਾਰੀ ਆ ਸਾਰੇ, ਠੀਕ ਆ, ਨਵੇਂ ਨੌਜਵਾਨ ਮੁੰਡੇ ਜਿਹੜੇ ਕਬੂਤਰ ਰੱਖੀ ਬੈਠੇ, ਸ਼ੌਂਕ ਬਹੁਤ ਵੱਧ ਗਿਆ ਹੁਣ ਬਈ ਇਹ ਹਨਾ। ਉਹ ਮੰਨ ਕੇ ਚੱਲੋ ਉਹਨਾਂ ਨੂੰ ਆਪਦਾ ਆਈਡਲ ਮੰਨਦੇ ਆ, ਦੇਖਦੇ ਆ, ਉਹਨਾਂ ਕੋਲ ਸਿੱਖਣ ਦੀ ਕੋਸ਼ਿਸ਼ ਕਰਦੇ ਆ। ਹੁਣ ਐਂ ਤਾਂ ਕਹਿ ਦੇਣਗੇ ਇੰਟਰਵਿਊ 'ਚ ਵੀ ਮਹੀਨਾ ਉਡਾਉਣੇ ਆ, ਤੇ ਮਹੀਨਾ ਐਂ ਵੀ ਦੱਸੋ ਨਾ ਵੀ ਰੁੱਤ ਕਿਹੋ ਜਿਹੀ ਹੋਵੇ ਫੇਰ ਮਹੀਨਾ ਉਡਾਉਣੇ ਆ। ਹੁਣ ਮੇਰੇ ਵਰਗਾ ਤੁਸੀਂ ਕਹਿ ਦੋ ਵੀ ਮਹੀਨਾ ਉਡਾਉਣੇ ਆ, ਹੁਣ ਮੇਰੇ ਵਰਗਾ ਧੁੰਦਾਂ 'ਚ ਕੱਢ ਕੱਢ ਛੱਡੀ ਜਾਊਗਾ, ਚਾਰ ਬੱਚੇ ਹੋਣਗੇ, ਗਵਾ ਕੇ ਵਿਹਲਾ ਹੋ ਜਾਊਗਾ ਗਰਮੀ ਵੇਲੇ ਨੂੰ ਹਨਾ, ਤੇ ਫੜ ਲਓ ਬੈਂਕਣ, ਮੁੜ ਕੇ ਕੀ ਰਹਿ ਜੂ ਪੱਲੇ। ਦੱਸੋ ਵੀ ਭਰਾ ਮੇਰਿਓ, ਆਪਦਾ ਹਿਸਾਬ ਦੇਖੋ, ਆਪਦਾ ਟਾਈਮ ਵੇਖੋ, ਆਪਣੇ ਕੋਲੇ ਕਿੰਨਾ ਕੁ ਹੈ, ਉਸ ਹਿਸਾਬ ਤੇ ਆਪਦੀਆਂ ਉਡਾਂਗਾਂ ਕਰਾ ਲਓ ਬੱਚਿਆਂ ਦੀਆਂ। ਬਾਕੀ ਆਪਾਂ ਨੂੰ ਆਪਦੀ ਨਸਲ ਦਾ ਪਤਾ ਹੋਣਾ ਚਾਹੀਦਾ ਵੀ ਇਹ ਇੱਕ ਉਡਾਈ ਉੱਡ ਕੇ ਵੀ ਉਹੋ ਜਿਹੀ ਹੈ ਤੇ 10 ਉਡਾਈਆਂ ਬਾਅਦ ਵੀ ਉੱਡ ਕੇ ਉਹੀ ਜਿਹੀ ਰਹਿਣੀ ਹੈ, ਠੀਕ ਹੈ ਕਿ ਨਹੀਂ? ਤਾਂ ਕਰਕੇ ਧੁੰਦਾਂ ਦਾ, ਧੂੰਆਂ ਦਾ, ਠੰਡ ਦਾ, ਗਰਮੀ ਦਾ, ਕੋਈ ਬਹਿਰੀ ਦਾ, ਕੋਈ ਬਾਜ ਦਾ, ਸਾਰਾ ਸੀਨ ਵੇਖ ਕੇ ਫੇਰ ਉਡਾਓ, ਫੇਰ ਵਾਰੀਆਂ ਕਰਾਓ, ਜਿੰਨਾ ਤੁਹਾਡਾ ਚਿੱਤ ਮੰਨਦਾ, ਜਿੱਥੇ ਤੁਹਾਨੂੰ ਲੋਟ ਲੱਗਦਾ। ਜਿਸ ਨੂੰ ਐਂ ਵੀ ਲੋਟ ਲੱਗਦਾ ਨਾ ਵੀ ਸਾਡਾ ਇੱਕ ਇੱਕ ਉਡਾਈ ਬੱਚਾ ਉੱਡਿਆ ਆ, ਸਾਡੇ ਪੱਕੇ ਆ, ਸਾਨੂੰ ਪਤਾ ਹੈ ਜਿਹੜਾ ਇੱਕ ਉਡਾਈ ਉੱਡਿਆ ਆ ਵੀ ਨਸਲ ਇੰਨੀ ਖਰੀ ਆ, ਉਹ ਪਾਸੇ ਨਹੀਂ ਆਂਦੀ, ਭਾਵੇਂ 2 ਸਾਲਾਂ ਬਾਅਦ ਛੱਡ ਦਈਏ। ਫੇਰ ਉਹਨੂੰ ਮਹੀਨਾ ਉਡਾਉਣ ਦਾ ਕੀ ਤੁੱਕ ਹੈ? ਫਿਰ ਆਪਾਂ ਉਹਨੂੰ ਕੀ ਸਾਬਤ ਕਰਨਾ ਚਾਹੁੰਦੇ ਹਾਂ ਮਹੀਨਾ ਉਡਾ ਕੇ? ਹਾਂ, ਚੰਗੀ ਗੱਲ ਹੈ ਉਡਾਉਣਾ, ਕਿਉਂਕਿ ਜਿੰਨੇ ਬੱਚੇ ਵੱਧ ਉੱਡੇ ਹੋਣਗੇ, ਬੱਚਿਆਂ ਦੇ ਪੱਲੇ ਪੁੱਲੇ ਬਣ ਜਾਂਦੇ ਆ, ਵਧੀਆ ਸੈੱਟ ਵੈਟ ਹੋ ਜਾਂਦੇ ਆ, ਬੱਚਿਆਂ ਨੂੰ ਘਰ ਘੁਰ ਦੀ ਸੂਹ ਆ ਜਾਂਦੀ ਆ, ਆਪਦੇ ਪਿੰਡ ਦਾ ਪਤਾ ਲੱਗ ਜਾਂਦਾ, ਉੱਡਣ ਦਾ ਪਤਾ ਲੱਗ ਜਾਂਦਾ। ਪਰ ਗਵਾਉਣ ਨਾਲੋਂ ਚੰਗਾ ਘੱਟ ਉਡਾ ਕੇ ਆਪਦੇ ਬੰਦ ਕਰ ਲਓ। ਜਿਵੇਂ ਹੁਣ ਆਪਾਂ ਲੇਟ ਹੋ ਗਏ, ਬਸ ਹੁਣ ਆਪਣੇ ਤੋਂ ਮੇਰੇ ਹਿਸਾਬ ਨਾਲ ਅੱਜ ਲਾਸਟ ਉਡਾਈ ਹੈ ਬਾਈ, ਅੱਜ ਸਾਰੇ ਬੱਚੇ ਪੂਰੇ ਹੋ ਗਏ, ਉੱਡ ਉਡਾ ਗਏ। ਇਹ 10-10, 20-20 ਮਿੰਟ, ਘੰਟਾ, 2, 4, 5 ਘੰਟੇ ਜਿੰਨਾ ਉੱਡ ਕੇ ਆਉਣਾ ਆ ਜਾਣ। ਤੇ ਵੱਡੀ ਉਮੀਦ ਹੈ ਇਹ ਬੱਚੇ ਬੰਦ ਕਰਕੇ। ਤੇ ਇੱਧਰੋਂ ਇਹ ਬੱਚੇ ਵੀ ਫੜ ਕੇ ਬਈ ਆਪਾਂ ਇੱਧਰਲੇ ਖੁੱਡੇ ਸ਼ਿਫਟ ਕਰ ਹੀ ਦਈਏ। ਐਵੇਂ ਮੁੜ ਕੇ ਯਾਰ ਆਹ ਬੱਚੇ ਲਾਹੁੰਦੇ ਕਰਦਿਆਂ ਤੋਂ ਇਹਨਾਂ 'ਚ ਕੋਈ ਨਿਕਲ ਗਿਆ ਤਾਂ ਉਹ ਗੱਲ 'ਚ ਕੋਈ ਫਾਇਦਾ ਨਹੀਂ ਹਨਾ, ਮੁੜ ਕੇ ਐਵੇਂ ਰੋਈ ਜਾਂਦੇ ਹੁੰਦੇ ਆਪਾਂ ਬਾਅਦ 'ਚ। ਤੇ ਇਹਦੂੰ ਚੰਗਾ ਪਏ ਜਿੰਨੇ ਬੱਚੇ ਆ। ਕਿਉਂ ਡਿੱਗੀ ਜਾਂਦੇ? ਕੀ ਹੋਇਆ ਪਿਆ ਤੈਨੂੰ? ਸਿਆਣਾ ਬਿਆਣਾ ਹੈਗਾ ਤੂੰ, ਲੈ ਊਂ ਹੀ ਆਊਟ ਹੋਇਆ ਫਿਰਦਾ। ਤੇ ਇਹਨਾਂ ਨੂੰ ਵੀ ਉਡਾ ਲਈਏ ਯਾਰ, ਮੈਂ ਕਿਹਾ ਜਿਹੜੇ ਬੈਠੇ ਆ ਨਾ ਬੱਚੇ, ਮੁੜ ਕੇ ਐਵੇਂ 12-1 ਵਜੇ ਪਏ ਆ ਤੇ ਟਾਈਮ ਨਾਲ ਜਿਹੜਾ ਕੋਈ ਆਉਣਾ ਜਿਹਨੇ ਕੋਈ ਅੱਧਾ ਅੱਧਾ ਘੰਟਾ ਉੱਡ ਕੇ ਆ ਜਾਊਗਾ। ਬਾਕੀ ਪਹਿਲਾਂ ਵਾਲੇ ਦੋਵੇਂ ਬੱਚੇ ਉੱਡੇ ਫਿਰਦੇ ਆ ਆਪਣੇ।
ਇੱਕ ਤਾਂ ਆ ਜਾਂਦਾ ਫੂੰਜਾ ਬਗਲ, ਇੱਕ ਉਹ ਜਾਂਦਾ ਕੱਲੀ ਹਰੀ ਬਗਲ ਵਾਲਾ, ਠੀਕ ਹੈ। ਤੇ ਮੌਸਮ ਇਹੋ ਜਿਹਾ ਵੀ ਐਂ ਜੇ ਕਬੂਤਰ ਦੀਂਹਦੇ ਠੀਕ ਠਾਕ ਜੇ, ਬਾਹਲੇ ਉੱਚੇ ਕਬੂਤਰ ਨਹੀਂ ਦੀਂਹਦੇ, ਜੇ ਅਧਕਾਰੇ ਜੇ ਉੱਡਣਗੇ ਤਾਂ ਆਪਾਂ ਨੂੰ ਸਾਰੇ ਦਿਸੀ ਜਾਣਗੇ। ਤੇ ਮੈਂ ਕਹਿਣਾ ਫਿਰ ਉਡਾ ਦਿੰਦੇ ਆ ਹਨਾ, ਬਾਕੀ ਉੱਡਣਾ ਤਾਂ ਹੈਗਾ ਇਹਨਾਂ ਨੇ ਯਾਰ, ਐਂ ਤਾਂ ਹੈ ਨਹੀਂ ਵੀ ਐਂ ਅੰਦਰ ਹੋ ਜਾਣਗੇ ਇਹ, ਠੀਕ ਹੈ ਕਿ ਨਹੀਂ? ਤੇ ਉਦੋਂ ਚੰਗਾ ਆਪਾਂ ਪਹਿਲਾਂ ਹੀ ਉਡਾ ਦਈਏ ਇਹਨਾਂ ਨੂੰ। ਵਾਈ ਇਹਨਾਂ ਦੀ ਵੀ ਫੇਰੀ ਕੁਛ ਨਹੀਂ ਹੁੰਦਾ, ਠੀਕ ਹੈ ਕਿ ਨਹੀਂ? ਉਡਾਉਣੇ ਆ ਜੀ, ਆਪੇ ਆ ਜਾਣਗੇ ਜੀ, ਆਪਣਾ ਪਊਗਾ ਨਹੀਂ ਆਉਣਾ ਨਾ। ਕੱਢਤੀ ਸਾਰੀ ਸੇਣਾ ਗਈ ਤੁਹਾਡੇ ਸਾਹਮਣੇ। ਲਓ, ਪੈ ਗਿਆ ਕੜਮਾਸ। ਇੱਧਰ ਨੂੰ ਕਿਹੜਾ ਗਿਆ ਸੀਗਾ ਓਏ? ਚਲੋ, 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 ਚਲੋ ਸ਼ੇਰੋ, ਚਲੋ, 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 ਕੋਈ ਗੱਲ ਨਹੀਂ। ਹੁਣ ਮਰਾਉਣਾ ਤੁਹਾਡੀ ਨਿਗਾਹ ਬੱਚਿਆਂ ਤੇ, ਠੀਕ ਹੈ। ਲਓ ਭਾਈ, ਆ ਆਉਂਦਾ ਹਰੇ ਗੁਲਾਬੀ ਟੂਸੇ ਵਾਲਾ, ਹਰਾ ਫੂੰਜਾ ਗੁਲਾਬੀ ਟੂਸਾ, ਠੀਕ ਹੈ। ਹੁਣ ਛੇਤੀ ਛੇਤੀ ਸਾਰੇ ਫਰੇਮ ਚ ਆ ਜਾਓ ਕਰਾਂ, ਮੁੜ ਕੇ ਫੁਟੇਜ ਨਹੀਂ ਹੋਣੀ ਕਿਸੇ ਦੀ ਵੀ। ਆ ਗਏ ਦੋ ਤਾਂ ਦਿਖਾਏ ਤੁਹਾਨੂੰ, ਤੀਜਾ ਆ ਗਈ ਮਗਰ ਟੂਸੇ ਡੰਡੇ ਵਾਲੀ, ਠੀਕ ਹੈ। ਆ ਗਿਆ ਵਿੱਚ ਗੁਲਾਬੀ ਟੌਰੀ ਵਾਲਾ, ਆ ਵਿੱਚ ਠੱਪੇ ਮਾਰੀ ਜਾਂਦਾ ਦੋਵੇਂ ਹਰੀਆਂ ਕਾਂਤਰਾਂ ਵਾਲਾ, ਠੀਕ ਹੈ। ਤੇ ਬੱਚੇ ਨੌ ਉੱਡੇ ਫਿਰਦੇ ਯਾਰ ਕੁੱਲ ਮਿਲਾ ਕੇ। ਆ ਗਿਆ ਹਰੀ ਬਗਲ ਵਾਲਾ ਪਹਿਲਾਂ ਵਾਲਾ, ਚਿੱਟਾ ਹਰੀ ਬਗਲ ਵਾਲਾ। ਤੇ ਖੜ ਜਾਓ, ਬਲਰ ਹੋ ਗਿਆ ਸੀ ਹਨਾ। ਹੁਣ ਮਗਰ ਕਿਹੜੇ ਰਹਿ ਗਏ? ਉਹ ਮਗਰ ਦੂਜੇ ਜਿਹੜੇ ਹੋ ਆ ਗਏ ਬਸ, ਹਰਾ ਗੁਲਾਬੀ ਟੂਸਾ, ਇਹ ਉਹ ਹਨਾ, ਹਰੀ ਬਗਲ, ਫੂੰਜਾ, ਢਿੱਡ ਟੂਸਾ, ਟੌਰੀ, ਟੂਸਾ ਡੰਡਾ ਹੋ ਜਾਂਦੀ, ਸਾਰੇ ਫਿਰਦੇ ਆ। ਛਤਰੀ ਲਾਏ ਉੱਚੀ ਕਰਕੇ, ਉੱਤੇ ਬੰਨ੍ਹ ਰੱਖਿਆ ਕਬੂਤਰ। ਤੇ ਤਿੰਨ ਬੱਚੇ ਉੱਡੇ ਨਹੀਂ, ਤਿੰਨ ਬੱਚੇ ਤਾਂ ਨਾਲ ਦੀ ਨਾਲ ਹੀ ਬਹਿ ਗਏ ਸੀਗੇ। ਦੋਵੇਂ ਭਰਾ ਸੀ, ਇੱਕ ਗੁਲਾਬੀ ਕਾਂਤਰਾਂ ਵਾਲਾ ਸੀਗਾ, ਠੀਕ ਹੈ। ਹਾਂਜੀ ਬਾਬਿਓ, ਤੇ ਬੱਚੇ ਤਾਂ ਆ ਗਏ ਬਈ ਨੀਵੇਂ, ਬਾਜ ਬੂਜ ਜੇ ਵੀ ਪਈ ਜਾਂਦੇ ਯਾਰ ਮਾੜੇ ਮੋਟੇ ਜੇ। ਤੇ ਇੱਕ ਬੱਚਾ ਨਹੀਂ ਯਾਰ ਪਤਾ ਕਿੱਧਰ ਗਿਆ ਯਾਰ। ਉਹ ਬੱਚੇ ਦੀ ਨਿਗਾਹ ਮਾਰੀ ਨਾ, ਲਾਲ ਚੀਨਾ ਬੱਚਾ, ਸੱਜਾ ਗੁਲਾਬੀ ਟੂਸਾ ਕੱਲਾ ਬੱਚੇ ਦਾ। ਬਾਕੀ ਦੋ ਬੱਚੇ ਬੈਠ ਗਏ, ਇੱਕ ਤਾਂ ਸੁਬਾਹ ਉਡਾਇਆ ਸੀ ਜਿਹੜਾ ਫੂੰਜੇ ਬਗਲ ਵਾਲਾ, ਇੱਕ ਬਾਅਦ ਚ ਉੱਡ ਗਿਆ ਸੀ ਦੋਵੇਂ ਗੁਲਾਬੀ ਕਾਂਤਰਾਂ ਵਾਲਾ। ਜਿਹੜੇ ਮਤਲਬ ਤਿੰਨ ਬੱਚੇ ਰਹਿ ਗਏ ਸੀ, ਉਹ ਉੱਡ ਗਏ ਸੀ ਤਿੰਨੇ ਦੇ ਤਿੰਨੇ, ਠੀਕ ਹੈ ਕਿ ਨਹੀਂ? ਤੇ ਉਹ ਬੱਚਿਆਂ 'ਚ ਸੀਗਾ ਇੱਕ ਤਾਂ ਦੋਵੇਂ ਗੁਲਾਬੀ ਕਾਂਤਰਾਂ ਵਾਲਾ, ਇੱਕ ਸੀ ਕਾਲਾ ਚੀਨਾ ਸੱਜਾ ਗੁਲਾਬੀ ਟੂਸਾ, ਆ ਜਾਂਦਾ ਸਾਹਮਣੇ ਤੁਹਾਡੇ, ਠੀਕ ਹੈ। ਇੱਕ ਇਹਦਾ ਭਰਾ ਸੀ ਲਾਲ ਚੀਨਾ ਸੱਜਾ ਗੁਲਾਬੀ ਟੂਸਾ। ਲਾਲ ਚੀਨਾ ਸੱਜੇ ਗੁਲਾਬੀ ਟੂਸੇ ਵਾਲੇ ਦੇਖ ਰਿਹਾ ਯਾਰ। ਤੇ ਬੱਚੇ ਹਨਾ, ਬਾਕੀ ਚਲੋ ਯਾਰ ਬੱਚੇ ਬਹਾ ਹੀ ਲਵਾਂ ਯਾਰ ਬਾਬੇ ਮੈਂ ਕੁੱਲ ਮਿਲਾ ਕੇ, ਸਾਰੇ ਬੱਚੇ ਨੀਵੇਂ ਆਏ ਫਿਰਦੇ ਆ ਹਨਾ, ਭੜਕਾ ਲਾਂ ਛਤਰੀ, ਐਵੇਂ ਕੀ ਫਾਇਦਾ ਵਾ, ਬਹੁਤ ਅੱਧਾ ਅੱਧਾ ਘੰਟਾ ਉੱਡੇ, 20-20 ਮਿੰਟ। ਤੇ ਦੂਜੇ ਸਾਰੇ ਬੱਚੇ ਤਾਂ ਬਿਠਾ ਲਏ ਬਈ, ਠੀਕ ਹੈ, ਭੜਕਾ ਕੇ, ਜਿੰਨੇ ਕੋਈ ਛੱਡੇ ਸੀ ਕੋਈ 10, 11, 12 ਬੱਚੇ। ਕੱਲਾ ਸੱਜੇ ਗੁਲਾਬੀ ਟੂਸੇ ਵਾਲਾ ਬੱਚਾ ਨਹੀਂ ਆਇਆ ਲਾਲ ਚੀਨਾ। ਤੇ ਉਹ ਮੈਨੂੰ ਐਂ ਸ਼ੱਕ ਪਿਆ ਵੀ ਪਿੰਡ ਚ ਉੱਡਿਆ ਫਿਰਦਾ ਜਿਵੇਂ ਬੱਚਾ ਉਹ, ਠੀਕ ਹੈ ਕਿ ਨਹੀਂ? ਬਾਕੀ ਧੁੰਦ ਜੀ ਆ, ਮੌਸਮ ਖਰਾਬ ਹੈ, ਵੈਦਰ ਹੈ ਨਾ, ਪਰ ਮੈਨੂੰ ਇੰਨਾ ਲੱਗਿਆ ਵੀ ਬੱਚਾ ਹੋ ਸਾਈਡ ਉੱਡਿਆ ਫਿਰਦਾ, ਹੋ ਪਾਸੇ। ਮੈਨੂੰ ਦੋ ਵਾਰੀ ਦਿਸਿਆ ਜਾਂਦਾ ਤੇ ਮੈਨੂੰ 100% ਆਪਣੇ ਬੱਚਾ ਲੱਗਿਆ। ਤੇ ਦੂਜੇ ਸਾਹਿਬ ਬੈਠ ਗਏ ਆ ਕੇ ਆਪਣੇ, ਜਿਹੜੇ ਕੋਠੀ ਕਾਠੀ ਤੇ ਬੈਠੇ ਸੀ ਕੱਲ੍ਹ ਦੇ ਆ ਇੱਥੇ ਨਾ ਚਵਾਰੇ ਤੇ, ਉਹ ਵੀ ਆ ਗਏ, ਦੂਜੇ ਸਾਰੇ ਵੀ ਆ ਗਏ ਬੱਚੇ ਆਪਣੇ। ਪਿੰਡ 'ਚ ਫਿਰਦੇ ਆ ਜੀ ਬੱਚੇ ਨੂੰ ਭਾਲਦੇ, ਠੀਕ ਹੈ।
ਤਾਂ ਹੁਣ ਪਤਾ ਨਹੀਂ ਲੱਗਦਾ ਵੀ ਉਹੀ ਬੱਚਾ ਸੀ, ਕੋਈ ਹੋਰ ਕਬੂਤਰ ਦਾ ਭੁਲੇਖਾ ਭਲੂਖਾ ਪੈ ਗਿਆ ਹਨਾ। ਚਲੋ ਕੋਈ ਗੱਲ ਨਹੀਂ ਬ੍ਰੋ, ਚੱਲਦੇ ਰਹਿੰਦਾ ਟਾਈਮ ਹਨਾ। ਬਸ ਇੱਥੋਂ ਮੁੜ ਹੀ ਚੱਲਦੇ ਆ, ਰਾਹ ਤਾਂ ਪਿੰਡ ਦੀ ਐਂਡਿੰਗ ਹੀ ਆ ਗਈ ਦੂਜੀ ਸਾਈਡ ਤੋਂ। ਇੱਥੋਂ ਤਾਂ ਵਾਪਸੀ ਹੋ ਚੱਲ ਗਏ। ਇਦੂੰ ਪਰਾਂ ਤਾਂ ਟੈਂਕੀਆਂ ਟੂੰਕੀਆਂ ਆ ਗਈਆਂ ਹਨਾ, ਇੰਨੀ ਵਾਰ ਤਾਂ ਬੱਚਾ ਆਉਂਦਾ ਹੀ ਨਹੀਂਗਾ। ਬਾਕੀ ਚਲੋ ਫਿਰ ਵੀ ਇੱਕ ਵਾਰੀ ਨਿਗਾਹ ਮਾਰ ਆਵਾਂ ਟੈਂਕੀਆਂ ਜੀਆਂ ਤੇ। ਹਾਂਜੀ ਬਾਬਿਓ, ਬੱਚਾ ਦਿਖ ਗਿਆ ਬਈ ਮੈਨੂੰ ਲੱਗਦਾ। ਚਲੋ ਮੈਂ ਦਿਖਾਉਣਾ ਗਾ। ਹਾਂ, ਆ ਬੈਠਾ ਸਾਹਮਣੇ। ਓਕੇ ਜੀ ਰਿਪੋਰਟ। ਚਲੋ ਕੋਈ ਚੱਕਰ ਨਹੀਂ, ਇੰਨਾ ਤਾਂ ਪਤਾ ਵੀ ਸਾਹਮਣੇ ਬੈਠਾ ਹੈ ਜਾਂ ਨਿਗਾਹ ਚ। ਧੁਰੀ ਭਾਵੇਂ ਮੋਟਰਸਾਈਕਲ ਰੁੜ੍ਹ ਗਿਆ ਸੀ ਆਪਣਾ। ਉਹ ਬੈਠਾ ਸੱਜਾ ਗੁਲਾਬੀ ਟੂਸਾ, ਲਾਲ ਚੀਨਾ। ਠੀਕ ਆ, ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ ਬ੍ਰੋ। ਪਿੰਡ 'ਚ ਹੀ ਆ ਆਪਣਾ ਘਰ, ਹੋ ਉਧਰ ਆਇਆ ਤੇ ਬੱਚਾ ਇੱਧਰ ਆ ਗਿਆ ਪਿੰਡ ਦੇ ਦੂਜੇ ਪਾਸੇ ਨੂੰ। ਆ ਗਏ ਸੀ ਜੀ ਘਰੇ ਤੇ ਆਉਣ ਸਾਰ ਭਾਈ ਛੋਟੇ ਬੱਚੇ ਕੱਢ ਲਏ ਬਾਹਰ ਆਪਾਂ, ਬਿਲਕੁਲ ਸਮਾਲ ਸਾਈਜ਼, ਜਮਾਂ ਐਸ ਸਾਈਜ਼ ਹੈ ਇਹ ਤਾਂ, ਠੀਕ ਹੈ ਕਿ ਨਹੀਂ? ਨਹੀਂ ਘੱਟ ਆ ਹਜੇ ਦੋ ਬੱਚੇ ਸੱਚ, ਇੱਧਰੋਂ ਕੱਢਣੇ ਰਹਿੰਦੇ ਆ। ਲਓ ਜੀ, ਦੋਵੇਂ ਬੱਚੇ ਵੀ ਚੱਕ ਲਿਆਂਦੇ ਜਿਹੜੇ ਅੰਦਰ ਰਹਿ ਗਏ ਸੀਗੇ। ਚਲੋ ਓਏ ਸ਼ੋਬਰੋ, ਜਾਵੇਂਗਾ ਕਿ ਨਹੀਂ ਆਪ ਉੱਡ ਕੇ? ਹਾਏ, ਗਿਆ ਇੱਕ ਤਾਂ, ਦੂਜਾ ਵੀ ਗਿਆ। ਓਕੇ, ਰਿਪੋਰਟ ਹੋ ਗਈ ਬ੍ਰੋ। ਛੋਟੇ ਬੱਚੇ ਬਾਹਰ ਐ, ਵੱਡੇ ਬੱਚੇ ਬਾਹਰ ਐ ਤੇ ਇੱਕ ਬੱਚਾ ਕੋਠੀ ਤੇ ਐ, ਬਸ ਨਿਗਾਹ ਰੱਖੀ ਬੈਠੇ ਆ। ਉਹ ਸੱਚ ਉਹ ਗੰਦੀ ਕਬੂਤਰੀ ਵੀ ਆ ਕੇ ਬਹਿ ਗਈ ਛਤਰੀ ਤੇ, ਹਰੇ ਢਿੱਡ ਵਾਲੀ, ਉਹ ਦੇਖਿਓ ਡਰਾਈ ਜਾਂਦੀ ਐ ਬੈਠੀ, ਉਹ ਬਹਿ ਗਈ ਆ ਕੇ, ਨਾਲ ਪਰਾਂ ਬੱਚਾ ਬੈਠਾ ਉਹਦੇ। ਇਹ ਕਬੂਤਰੀ ਬਈ ਥੱਲੇ ਹੀ ਉਤਰ ਆਈ, ਹਰੇ ਢਿੱਡ ਵਾਲੀ ਜਿਹੜੀ ਨਵੀਂ ਫੜੀ ਸੀਗੀ। ਮਤਲਬ ਫੜੇ ਨੂੰ ਤਾਂ ਤੁਹਾਨੂੰ ਪਤਾ ਕਿੰਨੇ ਦਿਨ ਹੀ ਹੋ ਗਏ ਹਨਾ, ਉਡਾ ਤੀ ਸੀ, ਅੱਜ ਦੂਜੇ ਦਿਨ ਫਿਰ ਵਾਪਸ ਆ ਗਈ। ਇਹਨੂੰ ਇਹਦੇ 'ਚ ਹੀ ਤਾੜ ਦਈਏ ਯਾਰ, ਐਵੇਂ ਕਬੂਤਰਾਂ ਨੂੰ ਤੰਗ ਜਿਹਾ ਕਰੀ ਜਾਂਦੀ ਹੈ। ਇਹਨੂੰ ਜਾਲ 'ਚ ਹੀ ਕਰ ਦਈਏ ਆਪਾਂ ਅੰਦਰ ਇਹਨੂੰ। ਆਇਆ ਖੰਡ, ਅੰਦਰ ਆਇਆ, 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 ਆਇਆ। ਹਾਂ, ਕਿਹੜਾ ਆ ਗਿਆ ਬਈ? ਓਏ ਟੂਸੇ ਵਾਲਾ ਵੀ ਆ ਗਿਆ ਘਰੇ। ਵਾਹ ਓਏ ਸ਼ੇਰਾ, ਆਏ ਹਾਏ ਹਾਏ। ਹੁਣ ਟੈਨਸ਼ਨ ਮੁੱਕ ਗਈ, ਹੁਣ ਕੋਈ ਟੈਨਸ਼ਨ ਨਹੀਂ। ਗੁਲਾਬੀ ਟੂਸੇ ਵਾਲਾ ਵੀ ਆ ਗਿਆ ਲਾਲ ਚੀਨਾ। ਚੱਲ ਚੱਲ ਪੁੱਤ ਅੰਦਰ ਚੱਲ ਫਿਰ ਤੂੰ, ਕੋਈ ਨਾ, ਹੁਣ ਜੇ ਤੂੰ ਆ ਹੀ ਗਈ ਘਰੇ, ਚੱਲ ਚੱਲ ਚੱਲ, ਜਾਲ 'ਚ ਚੱਲ, ਜਾਲ 'ਚ ਅੰਦਰ ਖਾਣ ਨੂੰ ਸਮਾਨ ਪਿਆ ਵਾਧੂ। ਸੱਚੀ, ਮੱਕੀ ਵੀ ਪਈ ਐ ਤੇ ਛੋਲੇ ਵੀ ਪਏ ਆ। ਹਾਂ, ਹਾਈ ਹੈ ਤੇਰਾ ਜਾਲ, ਹਾਈ ਹੈ, ਹਾਈ ਹੈ, ਚੱਲ ਚੱਲ। ਲੈ, ਇੰਨਾ ਸਿਆਣਾ ਜਾਨਵਰ ਹੈ, ਇੱਕ ਦਿਨ ਤਾੜਿਆ ਤੇ ਪਤਾ ਵੀ ਲੱਗ ਗਿਆ ਵੀ ਕਿੱਥੇ ਤਾੜਦਾ ਤੇ ਕਿੱਥੇ ਨਹੀਂ ਮੈਨੂੰ, ਹਨਾ। ਇੱਕ ਮਿੰਟ, ਇਹਦੇ ਵਾਸਤੇ ਲਿਆਈ ਅੰਦਰੋਂ ਚੱਕ ਕੇ ਆਪਣੀ ਮਿਕਸ ਖੁਰਾਕ। ਕਿਸੇ ਨਾਲ ਕੋਈ ਭੇਦਭਾਵ ਨਹੀਂ ਕਰਨਾ ਆਪਾਂ ਕਿਸੇ ਵੀ ਕਬੂਤਰ ਨਾਲ। ਆਇਆ ਪੁੱਤ, ਆਇਆ, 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 ਆਇਆ ਖੰਡ। ਆ ਚੱਕਣ ਤੋਂ ਯਾਰ ਰੌਂਦ ਜੀ ਸਿੱਟ ਗਏ ਉਦੋਂ ਦੇ ਨੂਰ ਵਰਗੇ ਇਹਨਾਂ ਨੇ ਜਲੂਸ ਕੱਢ ਰੱਖਿਆ ਹਰੇ ਕੰਮ ਦਾ ਖੜ। ਆ ਗਈ ਨਾ ਥੱਲੇ ਨਾਲ ਦੀ ਨਾਲ ਖਾਣ ਦਾਣੇ।
ਕੋਈ ਚੱਕਰ ਨਹੀਂ, ਕਹਿੰਦੀ ਈਜ਼ੀ ਹੋ ਕੇ ਖਾਊਂਗੀ ਆਰਾਮ ਨਾਲ। ਤੇ ਲਾਈਏ ਵੀ ਬੱਚਿਆਂ ਨੂੰ ਅੰਦਰ, ਕਾਫੀ ਟਾਈਮ ਹੋ ਗਿਆ, ਲਗਭਗ 2:30 ਵੱਜ ਗਏ, 2:30, 3 ਹਨਾ, 2:30 ਵੱਜ ਗਏ ਯਾਰ, ਤਾਂ ਘੰਟੇ 'ਚ ਲਹਿਣਗੇ, ਤੁਹਾਨੂੰ ਪਤਾ ਹਨਾ, ਇਕੱਲਾ ਬੰਦਾ ਹੌਲੀ ਹੌਲੀ ਦੋ ਉੱਡ ਗਏ, ਇੱਕ ਲਾਹ ਤਾ, ਇੱਕ ਉੱਡ ਗਿਆ, ਦੋ ਲਾਹ ਤੇ, ਐਂ ਹੋਈ ਜਾਊਗੀ। ਤੇ ਪਹਿਲਾਂ ਸਾਰਿਆਂ ਤੋਂ ਆਪਾਂ ਛੋਟੇ ਬੱਚਿਆਂ ਨੂੰ ਚੱਕ ਚੱਕ ਅੰਦਰ ਰੱਖਾਂਗੇ। ਇਹ ਤਾਂ ਈਜ਼ੀ ਆ ਬਰੋ, ਇਹ ਤਾਂ ਛਤਰੀ ਤੋਂ ਹੀ ਫੜੇ ਜਾਂਦੇ ਆ ਤੇ ਇਦਾਂ ਹੀ ਚੱਕ ਕੇ ਅੰਦਰ ਹੋ ਜਾਣਗੇ, ਠੀਕ ਹੈ ਕਿ ਨਹੀਂ? ਤੇ ਜਿਹੜਾ ਮੰਨ ਕੇ ਚੱਲੋ ਪਿਛਲੀ ਵਾਰ ਇੱਕ ਗੋਲਾ ਬੱਚਾ ਨਿਕਲਿਆ ਸੀ ਹਨਾ, ਤੇ ਐਤਕੀ ਗੋਲਾ ਨਹੀਂ ਨਿਕਲਿਆ, ਥੋੜਾ ਥੋੜਾ ਗੋਲਾ ਨਿਕਲਿਆ ਬੱਚਾ। ਔਰਲੇ ਪਾਸੇ ਬੈਠਾ, ਕੋਈ ਨਾ ਡਿਟੇਲ 'ਚ ਵੀ ਤੁਹਾਨੂੰ ਦਿਖਾ ਦਿਆਂਗਾ। ਦੇਖੋ ਮਾੜਾ ਮਾੜਾ ਗੋਲਾ, ਥੱਲੋਂ ਗੋਲਾ ਲੱਗਦਾ ਇਹ, ਜਦੋਂ ਥੱਲੋਂ ਫੜ ਕੇ ਵੇਹਣੇ ਆਪਾਂ, ਉੱਤੋਂ ਥੋੜਾ ਜਿਹਾ ਚੀਨਾ ਜਿਹਾ ਲੱਗਦਾ, ਹੋਰ ਹੀ ਹਿਸਾਬ ਦਾ ਹਨਾ ਇਹ। ਤੇ ਕੱਢਿਆ ਉਸੇ ਨੇ, ਮਤਲਬ ਉਹ ਗੋਲੇ ਦੇ ਪਿਓ ਨੇ ਹੀ ਕੱਢਿਆ ਐਤਕੀ ਵੀ ਇਹ, ਠੀਕ ਹੈ ਕਿ ਨਹੀਂ? ਉਹ ਐਤਕੀ ਪੱਟ ਕੇ ਹੋਰ ਕਬੂਤਰੀ ਨਾਲ ਲਾਇਆ ਸੀ। ਐਤਕੀ ਤੁਹਾਨੂੰ ਦੱਸਿਆ ਅਦਲਾ ਬਦਲੀ ਬਾਹਲੀ ਕੀਤੀ ਆਪਾਂ ਜੋੜੀਆਂ ਦੀ, ਤਾਂ ਰਿਜ਼ਲਟ ਚੰਗਾ ਵੀ ਹੈ ਵੀ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਯਾਰ, ਮੌਕਾ ਹੀ ਦੱਸੂ, ਗਰਮੀ ਦੱਸੂ ਨਾ ਭਰਾਵੋ। ਬਹੁਤ ਟਾਈਮ ਪਿਆ ਤਾਂ 4 ਮਹੀਨੇ ਪਿਆ, 5 ਮਹੀਨੇ ਗਰਮੀ ਆਉਣ 'ਚ ਵੀ ਕਿਸੇ ਗੱਲ ਨਾਲ ਹੀ ਟੱਪਣਗੇ 4-5 ਮਹੀਨੇ ਵੀ ਹਨਾ। ਹੋਪ ਸੋ ਐਤਕੀ ਉਮੀਦ ਕਰਦੇ ਹਾਂ ਆਪਾਂ ਵੀ ਜੋ ਗਲਤੀਆਂ ਪਿਛਲੀ ਵਾਰੀ ਹੋਈਆਂ ਉਹ ਗਲਤੀਆਂ ਨਾ ਹੋਣ, ਆਪ ਸਹੀ ਰਹੀਏ। ਜਦੋਂ ਆਪ ਸਹੀ ਹੋਏ ਕਬੂਤਰ ਤਾਂ ਆਪਣੇ ਆਟੋਮੈਟਿਕਲੀ ਸਹੀ ਹੋਣਗੇ ਹੀ ਹੋਣਗੇ, ਠੀਕ ਆ। ਪੂਰਾ ਧਿਆਨ ਇਹਨਾਂ ਤੇ, ਪੂਰਾ ਕਨਸੈਂਟਰੇਟ ਇਹਨਾਂ ਤੇ, ਤੇ ਥੋੜੇ ਕਬੂਤਰ ਉਡਾਵਾਂਗੇ, ਟਿਕਾ ਕੇ ਉਡਾਵਾਂਗੇ, ਟਿਕਾ ਕੇ ਛੱਡਾਂਗੇ। ਜਿੱਤ ਹਾਰ ਕਿਸਮਤ ਦੀ ਹੈ, ਠੀਕ ਹੈ ਕਿ ਨਹੀਂ? ਉਮੀਦ ਪੂਰੀ ਹੈ ਐਤਕੀ ਵੀ ਬਾਬਾ ਕਰੇ ਕਿਰਪਾ ਹਨਾ, ਵੀ ਤੁਹਾਨੂੰ ਪਤਾ ਯਾਰ ਬਾਜੀ ਤੇ ਤਾਂ ਕਿਸਮਤ ਲੜਦੀ ਹੈ ਜਾ ਕੇ। ਕਿਉਂ ਲਗਭਗ ਜੇ 100 ਕਬੂਤਰ ਹੁੰਦਾ ਬਾਜੀ ਤੇ, ਠੀਕ ਹੈ ਕਿ ਨਹੀਂ ਬਈ, ਤੇ 100 ਦਾ 100 ਕਬੂਤਰ ਹੀ ਬਈ ਸਾਹਣ ਹੁੰਦਾ। ਸਿੱਧਾ ਹੀ ਹਿਸਾਬ ਕਿਤਾਬ ਹੈ, ਹਰੇਕ ਆਪਦੇ ਖੁੱਡੇ ਚੋਂ ਸਿਰੇ ਵਾਲਾ ਲਿਆ ਕੇ ਛੱਡਦਾ, ਮਾੜਾ ਕੋਈ ਨਹੀਂ ਛੱਡਦਾ, ਠੀਕ ਹੈ ਕਿ ਨਹੀਂ? ਫਿਰ ਉੱਥੇ ਕਿਸਮਤ ਲੜਦੀ ਹੈ, ਕਿਉਂਕਿ ਕਬੂਤਰ 100 ਦਾ 100 ਹੀ ਚੰਗਾ ਹੁੰਦਾ ਬਾਜੀ ਤੇ, ਐਂ ਨਹੀਂ ਵੀ ਇੱਕ ਵੀ ਮਾੜਾ ਹੋਊਗਾ, ਠੀਕ ਹੈ ਕਿ ਨਹੀਂ? ਸਾਰੇ ਆਪਦੇ ਵੱਲੋਂ ਆਪਦੇ ਖੁੱਡੇ ਦਾ ਬੈਸਟ ਕਬੂਤਰ ਕੱਢ ਕੇ ਲਿਆਏ ਹੁੰਦੇ ਆ, ਤੇ ਉੱਥੇ ਫਿਰ ਤੁਹਾਨੂੰ ਪਤਾ ਹੀ ਹੈ ਵੀ ਰਹਿ ਕਿਸਮਤ ਹੀ ਜਾਂਦੀ ਹੈ। ਬਾਕੀ ਜਿਸ ਤੱਕ ਮੈਨੂੰ ਲੱਗਦਾ ਯਾਰ ਵੀ ਲਗਭਗ 60-70% ਕਬੂਤਰ ਤਾਂ ਬਿਮਾਰ ਉੱਡਦੇ ਆ ਬਾਜੀ ਤੇ, ਵੱਡੀ ਉਮੀਦ ਹੈ। ਉਹ ਕਿਸੇ ਨੂੰ ਪਤਾ ਲੱਗ ਜੇ ਤਾਂ ਚੰਗੀ ਗੱਲ ਹੈ, ਨਹੀਂ ਕਿਸੇ ਨੂੰ ਨਾ ਲੱਗੇ ਤਾਂ ਨਾ ਹੀ ਲੱਗੇ ਹਨਾ, ਵੀ ਮੇਰਾ ਕਬੂਤਰ ਬਿਮਾਰ ਹੈ ਲਗਭਗ, ਕਿਉਂਕਿ ਹਾਰ ਜਿੱਤ ਫੇਰ ਹੀ ਹੁੰਦੀ ਹੈ। ਲਗਭਗ ਸਾਂਭ ਵਾਲੇ ਦਿਨ ਬਹੁਤ ਕਬੂਤਰ ਖਰਾਬ ਹੁੰਦੇ ਹੈਗੇ। ਲਗਭਗ ਜੇ 100 ਹੈ ਨਾ, 100 ਚੋਂ 60-70 ਕਬੂਤਰ ਬਿਮਾਰ ਹੀ ਉੱਡਣਗੇ, ਫੇਰ ਹੀ ਤਾਂ ਬਾਜੀ ਦਾ ਨਿਬੇੜਾ ਹੋਊਗਾ। ਐਂ ਨਹੀਂ ਬਿਮਾਰ ਵੀ ਕੋਈ ਭੈਣ ਆ ਕੋਈ ਲਗਵੇ ਵਾਲਾ ਲਿਆ ਕੇ ਛੱਡ ਦੂਗਾ, ਉਹ ਨਹੀਂ। ਬਿਮਾਰ ਤੋਂ ਭਾਵ ਹੁੰਦਾ ਮੌਕੇ ਤੇ ਕਬੂਤਰ 'ਚ ਗੜਬੜ ਹੋ ਜਾਂਦੀ ਹੈ ਸਾਂਭਣ ਵੇਲੇ, ਕੋਈ ਨਾ ਕੋਈ ਇਨਫੈਕਸ਼ਨ ਹੋ ਜਾਂਦੀ ਹੈ, ਕੋਈ ਥੋੜਾ ਜਿਹਾ ਅੰਦਰੋਂ ਬੁਖਾਰ, ਬਾਹਲੇ ਕਬੂਤਰਾਂ ਨੂੰ ਸਾਂਭਦੇ ਨੂੰ ਬੁਖਾਰ ਵੀ ਚੜ੍ਹ ਜਾਂਦਾ ਅੰਦਰੋਂ, ਠੀਕ ਹੈ ਕਿ ਨਹੀਂ?
ਬਾਕੀ ਚਲੋ ਛੱਡੋ ਯਾਰ, ਐਤਕੀ ਸੀਜ਼ਨ ਦੇਖਾਂਗੇ, ਬਾਬਾ ਰੱਖੇ ਹਨਾ ਜਿਉਂਦੇ ਜਾਗਦੇ ਆਪਾਂ ਨੂੰ ਤੇ ਆਪਣੇ ਕਬੂਤਰਾਂ ਨੂੰ, ਤੇ ਤੁਹਾਡੀਆਂ ਦੁਆਵਾਂ ਨਾਲ ਆ ਆਪਣੇ, ਕੋਈ ਚੱਕਰ ਵਾਲੀ ਗੱਲ ਨਹੀਂ ਹੈ। ਬਸ ਐਂ ਸਪੋਰਟ ਕਰਦੇ ਰਹੋ ਵਧੀਆ ਵਧੀਆ ਹਨਾ, ਹੌਸਲਾ ਦਿਓ ਯਾਰ, ਕੋਈ ਚੱਕਰ ਨਹੀਂ। ਐਤਕੀ ਜ਼ੋਰ ਪੂਰਾ ਲਾਵਾਂਗੇ। ਪਿਛਲੇ ਵਾਰ ਤਾਂ ਐਂ ਕਹਿੰਦੇ ਸੀ ਹਰਾਂਗੇ, ਐਤਕੀ ਨਹੀਂ ਕਹਿੰਦੇ ਹਰਾਂਗੇ। ਐਤਕੀ ਐਂ ਵੀ ਨਹੀਂ ਕਹਿੰਦੇ ਵੀ ਇੱਥੇ ਹੀ ਪਾਵਾਂਗੇ, ਬਸ ਐਤਕੀ ਐਂ ਕਹਿੰਦੇ ਆ ਵੀ ਸੀਜ਼ਨ ਚੰਗਾ ਹੀ ਵਿਖਾਵਾਂਗੇ ਤੁਹਾਨੂੰ। ਬਾਜ਼ੀਆਂ ਘੱਟ ਛੱਡ ਲਾਂਗੇ ਚਾਰ, ਠੀਕ ਹੈ ਕਿ ਨਹੀਂ? ਕਹਿਣ ਦਾ ਭਾਵ ਹੈ ਪਿਛਲੇ ਵਾਰੀ 20 ਛੱਡੀਆਂ ਨਾ, ਐਤਕੀ 10 ਬਾਜ਼ੀਆਂ ਛੱਡ ਲਾਂਗੇ, ਪਰ ਟਿਕਾ ਕੇ ਕਬੂਤਰ ਛੱਡਣੇ ਆ। ਹਰੇਕ ਬਾਜੀ ਤੇ ਆਪ ਜਾਣਾ ਹੈ, ਘਰੇ ਵੀ ਆਪ ਉਡਾਉਣੇ ਆ ਤੇ ਬਾਜੀ ਤੇ ਵੀ ਆਪ ਜਾਣਾ ਹੈ, ਠੀਕ ਹੈ ਕਿ ਨਹੀਂ? ਅੱਗੇ ਤੁਹਾਨੂੰ ਸਮਝ ਗਏ ਹੋਵੋਗੇ ਹਨਾ ਵੀ ਕੀ ਹਿਸਾਬ ਕਿਤਾਬ ਹੈ, ਜੇ ਸਹੀ ਬੰਦਿਆਂ ਵਾਂਗੂ ਬਾਜ਼ੀਆਂ ਛੱਡਣੀਆਂ ਤਾਂ, ਤੇ ਜੇ ਬਈ ਟਾਈਮ ਪਾਸ ਕਰਨਾ ਹੈ ਤਾਂ ਕੁਛ ਮਰਜ਼ੀ ਕਰੀ ਚੱਲ ਗਏ ਫਿਰ ਤਾਂ ਆਪਾਂ ਹਨਾ। ਤਾਂ ਕਰਕੇ ਐਵੇਂ ਯਾਰ ਬੇਇੱਜ਼ਤੀ ਕਰਾਉਣ ਦਾ ਕੋਈ ਫਾਇਦਾ ਨਹੀਂ, ਸਿੱਧਾ ਹੀ ਹਿਸਾਬ ਕਿਤਾਬ ਹੈ। ਚੱਲ ਹਾਰ ਜਿੱਤ ਬਣੀ ਹੈ ਯਾਰ, ਪਰ ਐਡੀ ਵੀ ਹਾਰ ਨਹੀਂ ਬਣੀ ਭੈਣ ਚੋ, ਬਾਈ ਦੀਆਂ 22 ਹਰ ਗਏ ਹਨਾ, ਉਹ ਵੀ ਧੋਖਾ ਹੋ ਜਾਂਦਾ ਹੈ। ਚਲੋ ਛੱਡੋ, ਕੋਈ ਨਾ, ਕੇਰਾਂ ਬੱਚੇ ਬੁੱਚੇ ਅੰਦਰ ਕਰਨ ਦੀ ਕਰਦੇ ਆਂ ਤਿਆਰੀ ਆਪਾਂ। ਲਓ ਜੀ, ਛੋਟੇ ਬੱਚੇ ਲੱਗ ਗਏ ਲਾਉਣ। ਸਭ ਤੋਂ ਪਹਿਲੇ ਨੰਬਰ ਤੇ ਇੱਧਰਲੇ ਖੁੱਡੇ ਦੋ ਬੱਚੇ ਲਾਹ ਲਿਆਂਦੇ ਛਤਰੀ ਤੋਂ, ਠੀਕ ਹੈ। ਉਹ ਤੇਰੀ ਭੈਣ ਬਾਹਰ ਨਾ ਨਿਕਲ ਜਾਵੇ ਕਿਤੇ, ਹੋਰ ਹੀ ਕੰਮ ਹੋ ਜੇ। Easy, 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 easy baby. ਤੇ ਇਧਰਲੇ ਖੁੱਡੇ ਦੇ ਬੱਚੇ ਵੀ ਛੱਡ ਤੇ ਅੰਦਰ ਭਾਈ। ਤਿੰਨ ਬੱਚੇ ਇਧਰੋਂ ਕੱਢ ਦਿੰਦੇ ਆ ਤੇ ਲਓ ਤੀਜਾ ਬੱਚੇ ਇੱਧਰ ਛੱਡਤਾ ਆਲਣੇ 'ਚ। ਲਓ ਜੀ, ਤੇ ਬੈਠਕ ਵਾਲੇ ਵੀ ਸਾਰੇ ਬੱਚੇ ਚੱਕ ਲਿਆਂਦੇ, ਲਾਸਟ ਦੋ ਬੱਚੇ ਇੱਧਰ ਵੀ ਛੱਡ ਦੇ। ਚਲੋ ਏ ਸ਼ੇਰੋ। ਤੇ ਹੋ ਗਏ ਬਈ ਸਾਰੇ ਬੱਚੇ ਅੰਦਰ ਸੁੱਖੀ ਸਾਂਦੀ, ਵੱਡੇ ਛੋਟੇ ਤੇ ਸਭ ਅੰਦਰ ਕਰਤੇ। ਛਤਰੀਆਂ ਕਰਤੀਆਂ ਵਿਹਲੀਆਂ, ਜਿਹੜਾ ਕਬੂਤਰ ਬੰਨ੍ਹਿਆ ਸੀ ਉਹ ਵੀ ਅੰਦਰ ਕਰਤਾ। ਓਕੇ ਰਿਪੋਰਟਾਂ। ਤੇ ਸ਼ੁੱਧ ਵਾਟਰ ਵੀ ਪਾਤਾ ਬਈ, ਚੰਗੀ ਤਰ੍ਹਾਂ ਭਾਂਡਾ ਧੋ ਕੇ ਇਹਨਾਂ ਦਾ, ਠੀਕ ਹੈ, ਉੱਤੋਂ ਦੀ ਹਟਾ ਕੇ ਇਹਨੂੰ। ਹੁਣ ਆਪੇ ਉਤਰਨਗੇ ਥੱਲੇ, ਪਾਣੀ ਪੂਣੀ ਪੀਣਗੇ, ਮਾੜਾ ਮੋਟਾ ਸੈੱਟ ਵੈਟ ਹੋਣਗੇ ਤੇ ਉਦੋਂ ਬਾਅਦ ਰੱਖਾਂਗੇ ਇਹਨਾਂ ਨੂੰ ਦਾਣੇ। ਆ ਗਏ ਜੀ ਖੇਤ, ਆਹ ਆਪਣੀ ਚਾਹ ਰੋਟੀ ਲੈ ਕੇ ਬਈ ਇਹਨਾਂ ਦੀ। ਹਜੇ ਤੱਕ ਕਣਕ ਕੁਣਕ ਦਾ ਕੁਝ ਨਹੀਂ ਬੀਜੀ ਇਹਨਾਂ ਨੇ, ਬਸ ਕੱਲਾ ਵਾਹਣ ਹੀ ਤਿਆਰ ਕੀਤਾ ਹੈਗਾ। ਤੇ ਮੇਰੀ ਰਾਏ ਸੀਗੀ, ਵੈਸੇ ਤਿਆਰੀ ਤਾਂ ਹੁਣ ਕਰੀ ਜਾਂਦੇ ਹਨਾ, ਇਹ 3 ਵਜੇ ਪਏ ਆ, ਹੁਣ ਤਾਂ ਬੀਜੀ ਵੀ ਨਹੀਂ ਸਾਰੇ ਚ, ਇਹਦੇ ਚ ਕੋਈ ਕਿੱਲਾ 2 ਕਿੱਲੇ ਬੀਜੀ ਜਾਊਗੀ। ਤੇ ਪਰ ਮੇਰੀ ਰਾਏ ਸੀ ਜੀ ਕੱਲ੍ਹ ਨੂੰ ਬੀਜ ਦਿੰਦੇ ਤਾਂ ਫਿਰ ਆਪਾਂ ਆਪ ਖੁਦ ਵਜਾ ਦਿੰਦੇ ਨਾਲ ਹਨਾ, ਇੰਨੇ ਨਾਲ ਮਾੜਾ ਮੋਟਾ ਐਂ ਹੋ ਜਾਂਦਾ ਵੀ ਕਣਕ ਵਜਾਈ ਹੈ ਫਿਰ ਵੀ। ਲਓ ਜੀ, ਲੱਗਦੇ ਹੱਥ ਦਾਣਾ ਮੰਡੀ 'ਚ ਵੀ ਆ ਗਏ ਗੇੜਾ ਮਾਰਨ। ਪਰ ਗੇੜਾ ਤਾਂ ਇਸਾਂ ਮਾਰਨਾ ਹੈ, ਤੁਸੀਂ ਐਂ ਵੇਖ ਲਓ ਵੀ ਆਪਾਂ ਨੂੰ ਐਂ ਨਹੀਂ ਪਤਾ ਵੀ ਢੇਰੀ ਕਿਹੜੀ ਆ ਆਪਣੀ, ਤੇ ਊਂ ਆਏ ਆਪਾਂ ਗੇੜਾ ਮਾਰਨ ਇੱਥੇ। ਸੱਚੀ ਸਹੁੰ ਵਾਲੀ ਗੱਲ ਆ, ਜਮਾਂ ਨਹੀਂ ਪਤਾ ਆਪਣੀ ਢੇਰੀ ਕਿਹੜੀ ਆ, ਪਹਿਲੇ ਦਿਨ ਹੀ ਆਇਆ ਅੱਜ ਬਈ ਮੈਂ। ਚੱਲ ਕੋਈ ਨਾ, ਦੇਖ ਲੈਂਦੇ ਆ, ਇੱਥੇ ਕਿਤੇ ਹੋਊਗੀ। ਲੱਗਦੇ ਹੱਥ ਮੈਂ ਕਿਹਾ ਵੀ ਬਾਦਲ ਵੀ ਆ ਹੀ ਜਾਈਏ ਹਨਾ, ਇਹ ਦਾਣਾ ਮੰਡੀ 'ਚ ਆਏ ਸੀਗੇ ਤੇ ਥੋੜ੍ਹੀ ਦਵਾਈ ਲੈ ਕੇ ਜਾਣੀ ਸੀਗੀ, ਬਾਦਲੋਂ ਮੈਡੀਕਲ ਤੋਂ ਦਵਾਈ ਫੜ ਲਈ ਤੇ ਬਸ ਹੁਣ ਚੱਲਦੇ ਆ ਪਿੰਡ ਨੂੰ। ਆ ਗਏ ਜੀ ਇੱਧਰਲੇ ਘਰੇ ਤੇ ਚਾਹ ਚੂਹ ਵੀ ਪੀ ਆਂਦੀ। ਬਾਕੀ ਓਕੇ ਰਿਪੋਰਟਾਂ, ਬਸ ਇਹ ਗੋਲੀਆਂ ਲਿਆਂਦੀਆਂ ਥੋੜ੍ਹੀਆਂ ਜਿਹੀਆਂ ਕੁਛ ਹਨਾ, ਤੇ ਬੱਚੇ ਆਪਣੇ ਉਤਰੇ ਫਿਰਦੇ ਥੱਲੇ, ਕਹਿੰਦੇ ਆ ਪਾਓ ਸਾਨੂੰ ਦਾਣੇ। ਤੇ ਆਹ ਕਬੂਤਰੀ ਦਾ ਵੀ ਓਨਰ ਮਿਲ ਗਿਆ ਅੱਜ, ਹਨਾ। ਮੈਂ ਜਦੋਂ ਦਾਣਾ ਮੰਡੀ 'ਚ ਗਿਆ ਸੀ ਤੇ ਸਾਡੇ ਪਿੰਡੋਂ ਹੀ ਆ ਕੋਈ ਮੁੰਡਾ, ਤੇ ਉਹ ਕਹਿੰਦਾ ਬਈ ਮੇਰੀ ਕਬੂਤਰੀ ਸੀ, ਕਹਿੰਦਾ ਯਾਰ ਇਹੋ ਜੀ। ਵੀਡੀਓ ਦੇਖ ਲੈਂਦੇ ਆ ਨਾ, ਬਸ ਕਹਿ ਦਿੰਦੇ ਆ ਜਾਂ ਇਹ ਉਹ, ਬਸ ਇਹੋ ਜਿਹਾ ਰੰਗ ਲੱਗਿਆ ਢਿੱਡ ਜੇ ਤੇ ਬਸ ਖੱਟੀਆਂ ਅੱਖਾਂ ਦੀ ਆ ਕਿ ਪੱਠੀ ਜੀ। ਮੈਂ ਯਾਰ ਪੱਠੀ ਤਾਂ ਹੈ ਨਹੀਂ ਕਿਸੇ ਪਾਸੇ, ਵੱਡੀ ਕਬੂਤਰੀ ਆ। ਮੈਂ ਨਿਸ਼ਾਨੀ, ਕਹਿੰਦਾ ਬਾਹਰ ਆ ਇੱਥੇ ਰੰਗ ਲੱਗਿਆ, ਖੱਟੀਆਂ ਅੱਖਾਂ ਦੀ ਆ, ਮਾੜੇ ਕਾਲੇ ਚੀਨੇ ਚੁੱਟ ਜੇ ਆ। ਮੈਂ ਵੀ ਠੀਕ ਹੈ। ਹੋਰ ਨਿਸ਼ਾਨੀ? ਕਹਿੰਦਾ ਬਸ ਹੋਰ ਤਾਂ ਕੋਈ ਨਿਸ਼ਾਨੀ ਹੈ ਨਹੀਂ। ਮੈਂ ਮੋਜ ਤਾਂ ਏਡੇ ਏਡੇ ਪਤੰਦਰਾਂ ਦੇ ਮੋਜੀ ਵੀ ਆ, ਚੱਲ ਕੋਈ ਨਾ, ਮੈਂ ਲੈ ਜੀ, ਆਪਾਂ ਤਾਂ ਕੀ ਕਰਾਉਣੀ ਹਨਾ। ਮੈਂ ਪਤਾ ਨਹੀਂ ਕਿਹੜੀ ਆਂਡਾ ਸਿੱਟ ਗਈ ਪਤੰਦਰ ਦੀ ਇੱਥੇ ਹੀ, ਕਾਲੀ ਕਾਲੀ ਚ ਹਨਾ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਉਹ ਥੱਲੇ ਫਿਰ ਜਿਹੜੀ ਕਬੂਤਰੀ ਉਹ ਹੋਣੀ ਆ ਹਰੇ ਢਿੱਡ ਵਾਲੀ ਇਹ। ਤੇ ਦਾਣਿਆਂ ਵਾਲੀਆਂ ਟਰੇਆਂ ਰੈਡੀ ਆ ਬਈ, ਪੰਜੇ ਖੁੱਡਿਆਂ ਦੀਆਂ। ਪਹਿਲੇ ਨੰਬਰ ਤੇ ਤਾਂ ਰੱਖੀਏ ਆਪਾਂ ਆਪਣੇ ਜੋੜੀਆਂ ਵਾਲੇ ਕਬੂਤਰ। ਇੱਧਰ ਜੀ ਖੁੱਡਾ ਨੰਬਰ 1। ਆਇਓ ਪੁੱਤ ਓਏ, ਖਾ ਲਓ, ਆਇਓ ਆਇਓ। ਉਸ ਤੋਂ ਬਾਅਦ ਰੱਖ ਦਈਏ ਜੀ ਖੁੱਡਾ ਨੰਬਰ 2। ਆਇਓ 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 ਪੁੱਤ। ਇੱਧਰ ਨਹੀਂ ਬਾਹਲਾ ਰੌਲਾ ਆ ਪਾਉਂਦੇ ਆਪਾਂ, ਬੱਚਿਆਂ ਕਨੀ ਜਾ ਕੇ ਪਾਵਾਂਗੇ। ਤੇ ਉਸ ਤੋਂ ਬਾਅਦ ਚੱਕ ਲਈਆਂ ਟਰੇਆਂ ਬੱਚਿਆਂ ਵਾਲੇ ਖੁੱਡਿਆਂ ਦੀਆਂ, ਠੀਕ ਹੈ। ਇੱਧਰ ਚੰਗੀ ਤਰ੍ਹਾਂ ਬੋਲ ਮਾਰ ਮਾਰ ਪਾਵਾਂਗੇ। ਲਓ ਜੀ, ਤੇ ਇੱਧਰ ਵੀ ਦੋਵੇਂ ਖੁੱਡਿਆਂ 'ਚ ਰੱਖ ਤੇ ਆਪਾਂ ਦਾਣੇ ਬੱਚਿਆਂ ਵਾਲੇ ਪਾਸੇ ਵੀ ਚੰਗੀ ਤਰ੍ਹਾਂ ਬੋਲ ਬਾਲ ਮਾਰ ਕੇ। ਫਸਟ ਸਟੈਪ ਆਪਣੀ ਬੈਠ ਤੇ ਇੱਧਰ ਵੀ ਰੱਖ ਦਈਏ। ਆਇਓ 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 ਬੇਟਾ। 100% ਇਹ ਕਬੂਤਰੀ ਦਾ ਅੰਡੇ ਹੋ ਜਾਣ ਨੂੰ ਫੜ ਕੇ ਦੇਖੀ। ਉਹ ਕਰ ਲਈਏ ਜਗਮਗ ਜਗਮਗ, ਹਨੇਰਾ ਹੋ ਚੱਲਿਆ, ਠੰਡ ਵੀ ਹੋ ਚੱਲੀ। ਇੱਕ ਮਿੰਟ, ਹਾਂ ਓਕੇ ਰਿਪੋਰਟ। ਤੇ ਹੁਣ ਦਾਣੇ ਦੂਣੇ ਤਾਂ ਪਾ ਦੇ ਨਾ ਕਬੂਤਰਾਂ ਨੂੰ, ਪਾਣੀ ਪੂਣੀ ਪਾ ਦਈਏ ਮਾੜਾ ਮੋਟਾ ਜਿਹਾ ਜਿਹੜਾ ਰਹਿ ਗਿਆ। ਇੱਥੇ ਚੋਬਰ ਵੀ ਆ ਗਿਆ। ਥੋੜਾ ਥੋੜਾ ਪਾਣੀ ਪਾ ਦੇ, ਬਾਹਲਾ ਨਹੀਂ ਪਾਉਣਾ, ਬਾਹਲਾ ਪਾਣੀ ਪਾਤਾ ਤਾਂ ਮੁੜ ਕੇ ਐਵੇਂ ਕੀ ਆਊਟ ਹੋ ਜਾਊਗਾ, ਗਲਤ ਹੋ ਜਾਊਗਾ।
ਹਾਂ ਕੋਈ
ਠੰਡ ਬਾਹਲੀ ਹੈ, ਪਾਣੀ ਜਿੰਨਾ ਘੱਟ ਹੋਣਾ ਚੰਗਾ। ਬਸ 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 ਵਾਧੂ ਆ ਜੀ। ਇੱਧਰ ਵੀ ਪਾ ਦਈਏ ਜੀ। ਤੇ ਇਹਨਾਂ ਦੇ ਆਹ ਕੁੱਜੇ ਵੀ ਬਾ ਚੱਕ ਲਗੇ, ਕੁੱਜੇ ਚੱਕ ਕੇ ਨਾ ਪੀਪੀਆਂ ਲਿਆ ਕੇ ਹੋਰ ਪੀਪੀਆਂ ਘੱਟ ਆ ਆਪਣੇ ਕੋਲੇ।
ਪੀਪੀਆਂ ਪਾ ਦਿਓ ਜੀ ਇੱਧਰ ਵੀ।
ਇੱਧਰ ਵੀ ਡੱਟ ਦਿੰਦੇ ਆ ਜੀ ਵਾਟਰ ਨਾਲ।
ਪਾ ਦਿਓ ਜੀ ਇੱਧਰ ਵੀ ਪਾਣੀ।
ਪਾ ਨਹੀਂ, ਇਹਨਾਂ ਵੀ ਪਾਣੀ ਨਾ ਘਟ ਜੇ ਜੀ, ਹੋਰ ਤਾਂ ਕੋਈ ਗੱਲ ਨਹੀਂ, ਐ ਔਖਾ ਹੋ ਜਾਣਾ।
ਹੋਰ ਲਿਆਵਾਂ ਯਾਰ, ਗੱਲ ਆ ਕੋਈ?
ਚੱਲ।
ਆ ਗਿਆ ਬਰੋਬਰ।
ਥੋੜਾ ਜਿਹਾ ਬਾਹਰ।
ਘੁੱਗੀ ਖਾ ਕੇ ਆਂਦੇ ਨੇ, ਘੁੱਗੀ ਕਿੱਧਰ ਗਈ? ਘੁੱਗੀ ਵੀ ਆ ਫਿਰਦੀ।
ਘੁੱਗੀ ਤਾਂ ਬਾਹਰ ਨੂੰ ਜਾਂਦੀ ਆ ਭੱਜੀ। ਹਾਂਜੀ ਮੇਰੇ ਵੀਰੋ, ਕੱਲ ਵਾਲਾ ਕੰਮ ਫੇਰ। ਅੱਜ ਸਾਰਾ ਦਿਨ ਹੀ ਲਾਈਟ ਗਈ, ਅੱਜ ਰਾਤ ਨੂੰ ਲਾਈਟ ਜਾਵੜੀ ਹੱਥ ਨੇ ਵੇਲੇ ਟਾਈਮ ਨਾਲ ਹੀ ਵੀ ਇਹਨੂੰ ਪਤਾ ਲੱਗ ਗਿਆ। ਤੇ ਲਾਈਟ ਫਿਰ ਗਈ ਬਈ, ਥੋੜਾ ਜਿਹਾ ਟਾਈਮ ਤਾਂ ਆਈ ਸੀ ਵਿੱਚ ਦੀ, ਤੇ ਉਦੋਂ ਬਾਅਦ ਫਿਰ ਚੱਲ ਗਈ ਯਾਰ ਹਨਾ, ਤਾਂ ਕਰਕੇ। ਤੇ ਬਸ ਠੀਕ ਹੈ ਇੱਧਰ ਯਾਰ ਬ్రో, ਓਕੇ ਰਿਪੋਰਟਾਂ, ਲੌਕ ਲੂਕ ਸਾਰੇ ਇੱਥੇ ਲਾ। ਮੈਂ ਅੱਜ ਨਹਾ ਨੂਹ ਕੇ ਆਉਣਾ ਘਰੋਂ ਜਾ ਕੇ ਚੰਗੀ ਤਰ੍ਹਾਂ, ਤੇ ਰੋਟੀ ਰਾਟੀ ਖਾ ਕੇ ਫਿਰ ਆਉਣਾ ਵਾਪਸ। ਆ ਗਏ ਜੀ ਇੱਧਰਲੇ ਘਰੇ।
ਨਹਾਈ ਧੋਈ ਕਰ ਆਂਦੀ ਵੀ, ਰੋਟੀ ਰੋਟੀ ਖਾ ਆਂਦੀ ਤੇ ਲਾਈਟ ਹਜੇ ਤੱਕ ਵੀ ਨਹੀਂ ਆਈ। ਫੋਨ ਫੇਰ 19% ਰਹਿ ਗਿਆ। ਜਿਵੇਂ ਜਿਵੇਂ ਫੋਨ ਦੀ ਬੈਟਰੀ ਘਟ ਰਹੀ ਹੈ ਤੇ ਉਵੇਂ ਉਵੇਂ ਦਿਲ ਵੀ ਘਟ ਰਿਹਾ ਨਾਲ ਨਾਲ। ਉਹਦਾ ਕੋਈ ਚੱਕਰ ਨਹੀਂ, ਫੋਨ ਚਾਰਜ ਹੋ ਗਿਆ ਨਾ, ਲਾਈਟ ਲੂਟ ਦਾ ਕੋਈ ਇਸ਼ੂ ਨਹੀਂ ਹੈਗਾ। ਕਿਉਂ ਠੰਡ ਆ ਹੁਣ ਤਾਂ ਯਾਰ, ਹੁਣ ਤਾਂ ਬਸ ਕੰਬਲ ਨੱਪ ਕੇ ਸੌਣਾ ਹੁੰਦਾ ਹੈਗਾ ਆਪਦਾ। ਤੇ ਬਸ ਓਕੇ ਆ ਬ్రో, ਸਾਰਾ ਕੁਝ ਹੁਣ ਸੈੱਟ ਹੈ। ਇੱਧਰ ਵਾਟਰ ਬੋਟਲ ਲਿਆਂਦੀ ਆਪਣੀ ਭਰ ਕੇ, ਗੋਲੀਆਂ ਲੈ ਲਈਆਂ ਜਿਹੜੀਆਂ ਲਿਆਂਦੀਆਂ ਸੀ ਅੱਜ ਬਾਦਲੋਂ ਦੇ ਕੈਪਸੂਲ, ਇੱਕ ਗੋਲੀ। ਤੇ ਬਾਕੀ ਕਬੂਤਰਾਂ ਕਾਤਰਾਂ ਸਭ ਰਿਪੋਰਟ ਓਕੇ ਹੈ, ਲੌਕ ਲੱਗਿਆ, ਜਿੰਦੇ ਜਿੰਦੇ ਲੱਗਿਆ, ਬੱਚੇ ਬੁੱਚੇ ਸੈੱਟ ਵੈਟ, ਸਭ ਕੁਝ ਜਮਾਂ ਕਲੀਅਰ ਹੈ ਕੰਮ। ਤੇ ਵਲੌਗ ਦੀ ਐਂਡਿੰਗ ਮੈਂ ਤਾਂ ਕਹਿੰਦਾ ਕਰ ਹੀ ਦਿੰਦੇ ਆ ਹਨਾ ਯਾਰ, ਕਿ ਲਾਈਟ ਆਈ ਤੋਂ ਕਰਾਂਗੇ, ਜੇ ਆਈ ਤਾਂ, ਜੇ ਲਾਈਟ ਨਾ ਆਈ ਫਿਰ ਐਂਡਿੰਗ ਵੀ ਨਹੀਂ ਕਰਦੇ। 10:30 ਹੋ ਗਏ ਭਾਈ, ਲਾਈਟ ਹਜੇ ਤੱਕ ਵੀ ਨਹੀਂ ਆਈ। ਫੋਨ ਰਹਿ ਗਿਆ 10, ਨਹੀਂ 10 ਕਿ 11% ਮੈਨੂੰ ਲੱਗਦਾ। ਹਜੇ ਵੀ ਉਡੀਕ ਚੱਲ ਰਹੀ ਹੈ ਲਾਈਟ ਦੀ, ਨਹੀਂ ਤਾਂ ਬਸ ਸੌਂ ਜਾਂਗੇ ਬਸ ਫਿਰ, ਹੋਰ ਕਰਨਾ ਕੀ ਆਪਾਂ।